ਇਸ ਟਾਈਮ ਦੇ ਉੱਤੇ AamAadmiParty ਦੀ ਸਰਕਾਰ ਜੋ ਹੈ, ਉਹ ਸਮਾਜ ਦੀ ਭਲਾਈ ਦੇ ਮੈਕਸਿਮਮ ਕੰਮ ਕਰ ਰਹੀ ਹੈ, ਮੈਂ ਸਮਝਦੀ ਹਾਂ।
ਹੂੰ ਪਰ ਵਿਰੋਧੀ ਤਾਂ ਕਹਿੰਦੇ ਹੋਈ ਕੁਛ ਨਹੀਂ ਰਿਹਾ।
ਅੱਜ ਤੱਕ
ਮਹਿਲਾ ਉਹ ਤਾਂ ਮਹਿਲਾ ਉੱਤੇ ਸਭ ਤੋਂ ਵੱਡਾ ਸਵਾਲ ਇਹ ਖੜਾ ਹੁੰਦਾ ਵੀ ਹਜ਼ਾਰ ਰੁਪਏ ਮਹੀਨਾ ਨਹੀਂ ਹਲੇ ਆਇਆ। ਵਿਰੋਧੀ ਤਾਂ ਹੁਣ ਕਹਿੰਦੇ ਵੀ ਵੀ ਚਲੋ ਸਰਕਾਰ ਹੁਣ ਦੇਗੀ ਹਜ਼ਾਰ ਰੁਪਏ, ਹੁਣ ਗੱਲ ਤੁਰਨ ਲੱਗ ਗਈ। ਉਹ ਕਹਿੰਦੇ ਪਿਛਲਾ ਬਕਾਇਆ ਵੀ ਨਾਲ ਚਾਹੀਦਾ, ਜਿਹੜੇ ਛੱਤੀ ਮਹੀਨੇ ਤੋਂ ਵੱਧ ਦਾ ਸਮਾਂ ਹੋ ਗਿਆ, ਉਹ ਸਾਨੂੰ ਪਿਛਲਾ ਬਕਾਇਆ ਵੀ ਹੁਣ ਨਾਲ ਚਾਹੀਦਾ।
ਦੇਖੋ, ਇਹਨਾਂ ਨੂੰ ਵਿਰੋਧੀ ਪਾਰਟੀਆਂ ਨੂੰ ਗੱਲਾਂ ਕਰਨ ਤੋਂ ਸਿਵਾਏ ਕੁਝ ਨਹੀਂ ਆਉਂਦਾ ਹੈਗਾ। ਅੱਜ ਤੱਕ ਕਦੀ ਇਹਨਾਂ ਨੇ ਮਹਿਲਾਵਾਂ ਦੇ ਬਾਰੇ ਸੋਚਿਆ ਸੀਗਾ ਕਿ ਮਹਿਲਾਵਾਂ ਨੂੰ ਆਪਾਂ ਕੋਈ ਦੇਣਾ ਕੁਛ ਜਾਂ ਮਹਿਲਾਵਾਂ ਨੂੰ ਕੋਈ ਚਾਹੀਦਾ ਕੁਛ?
ਹੂੰ
ਕਦੀ ਕੁਛ ਨਹੀਂ ਸੋਚਿਆ ਉਹਨਾਂ ਨੇ, ਹਨਾ।
ਹੂੰ
ਅੱਜ ਜੇ ਅਗਰ AamAadmiParty ਦੀ ਸਰਕਾਰ ਨੇ ਉਹਨਾਂ ਦੇ ਵਾਸਤੇ ਸੋਚਿਆ ਔਰ ਉਹਨਾਂ ਨੂੰ ਉਹ ਕਰ ਰਹੇ ਹੈਗੇ ਆ, ਤੇ ਅੱਜ ਉਹ ਵਿਰੋਧ ਦੇ ਵਿੱਚ ਬੋਲਣਾ ਸ਼ੁਰੂ ਹੋ ਗਏ ਆ।
AamAadmiParty ਦੇ ਹਰ ਅਹੁਦੇਦਾਰ ਇਹੀ ਗੱਲ ਕਰਦੇ ਵੀ ਸਰਕਾਰ ਬਹੁਤ ਵੈਲਫੇਅਰ ਦੀਆਂ ਸਕੀਮਾਂ ਚਲਾ ਰਹੀ ਹੈ, ਪਰ ਡੇ ਵਨ ਤੋਂ ਸਰਕਾਰ ਦੇ ਖਿਲਾਫ ਧਾਰਨਾ ਬਣੀ ਹੋਈ ਹੈ। ਡੇ ਵਨ ਤੋਂ ਇਹੀ ਗੱਲ ਚੱਲ ਰਹੀ ਹੈ ਵੀ ਸਰਕਾਰ ਕੰਮ ਨਹੀਂ ਕਰਦੀ, ਕਰਜ਼ਾ ਹੋ ਗਿਆ, ਇਹ ਨਹੀਂ ਕੀਤਾ, ਉਹ ਨਹੀਂ ਕੀਤਾ। ਉਹਦਾ ਰੀਜ਼ਨ ਕੀ ਤੁਸੀਂ ਮੰਨਦੇ ਹੋ? ਕਿਉਂਕਿ ਹਰੇਕ ਸਰਕਾਰ ਦੀ ਐਂਟੀ ਇਨਕੰਬੈਂਸੀ ਹੁੰਦੀ ਹੈ ਲਾਸਟ ਈਅਰ, ਇਹ ਪਹਿਲੀ ਸਰਕਾਰ ਦੀ ਪਹਿਲੇ ਦਿਨ ਤੋਂ ਹੀ ਚੱਕ ਕੇ ਵਿਰੋਧੀ ਇਹੀ ਗੱਲਾਂ ਕਰਦੇ ਆ ਰਹੇ। ਹੂੰ
ਆਪ ਤੇ ਉਹ ਪ੍ਰੋਪਰ ਸਰਕਾਰ ਚਲਾ ਨਹੀਂ ਪਾਏ, ਕੁਛ ਨਹੀਂ ਕੀਤਾ, ਸਿਰਫ ਆਪਸ ਲੜਾਈ ਤੋਂ ਸਿਵਾਏ।
ਹੂੰ ਹੂੰ
ਤੁਸੀਂ ਮੈਨੂੰ ਦੱਸੋ, ਇਸ ਤੋਂ ਪਹਿਲਾਂ ਜਿਹੜੀ ਸਰਕਾਰ ਸੀਗੀ, ਸਿਵਾਏ ਲੜਾਈਆਂ ਤੋਂ, ਆਪਸ ਦੇ ਵਿੱਚ ਲੜਨ ਤੋਂ ਸਿਵਾਏ ਉਹਨਾਂ ਦੇ ਕੋਲ ਕਿਹੜਾ ਕੰਮ ਸੀਗਾ?
ਹੂੰ
ਆਪ ਜੋ ਕੰਮ ਕਦੀ ਉਹਨਾਂ ਨੇ ਕੀਤੇ ਹੀ ਨਹੀਂ, ਕਦੀ ਸਮਾਜ ਦੇ ਬਾਰੇ ਸੋਚਿਆ ਹੀ ਨਹੀਂ, ਸਿਰਫ ਆਪਣੇ ਬਾਰੇ ਸੋਚਿਆ, ਆਪਣੇ ਘਰ ਭਰਿਆ।
ਜੀ ਹੂੰ
ਔਰ ਉਹ ਲੋਕ ਅੱਜ ਉੱਠ ਉੱਠ ਕੇ ਫਾਲਤੂ ਦੀਆਂ ਗੱਲਾਂ ਕਰ ਰਹੇ ਹੈਗੇ ਆ।
ਹੂੰ
ਤਾਂ ਉਹਨਾਂ ਨੇ ਕਰਨੀ ਆ, ਉਹਨਾਂ ਦਾ ਕੰਮ ਹੈ। ਆਪ ਤੇ ਉਹਨਾਂ ਨੇ ਕੰਮ ਕੋਈ ਕਰਨਾ ਨਹੀਂ ਤੇ ਦੂਜੇ ਨੂੰ ਕਰਨ ਦੇਣਾ ਨਹੀਂ।
ਤੁਸੀਂ ਕੈਪਟਨ ਸਾਹਿਬ ਦੇ ਵੀ ਕਾਫੀ ਨੇੜੇ ਰਹੇ, ਐਜ਼ ਚੀਫ ਮਿਨਿਸਟਰ ਕੈਪਟਨ ਸਾਹਿਬ ਨੂੰ ਹਟਾਉਣਾ ਉਹ ਸਮੇਂ ਜਦੋਂ ਇਲੈਕਸ਼ਨ ਥੋੜ੍ਹੇ ਸਮਾਂ ਰਹਿ ਗਿਆ ਸੀ, ਸਹੀ ਸੀਗਾ Congress ਦਾ ਫੈਸਲਾ?
ਹੂੰ ਬਿਲਕੁਲ, ਸਭ ਤੋਂ ਵੱਡੀ ਗਲਤੀ ਹੋਈ ਸੀ। ਕੈਪਟਨ ਸਾਹਿਬ ਅੱਛਾ ਕੰਮ ਕਰਨ ਵਾਲੇ ਇੱਕ ਅੱਛੇ ਲੀਡਰ ਸੀਗੇ, ਲੇਕਿਨ ਉਹਨਾਂ ਨੂੰ ਫ੍ਰੀ ਹੈਂਡ ਕੰਮ ਨਹੀਂ ਕਰਨ ਦਿੱਤਾ ਗਿਆ।
ਹੂੰ
ਉਹਨਾਂ ਨੂੰ ਜੇ ਕੰਮ ਤਾਂ ਕਰਨ ਦਿੰਦੇ ਨਾ ਜੀ, ਉਹਨਾਂ ਨੇ ਕੰਮ ਹੀ ਨਹੀਂ ਕੀਤੇ, ਕੰਮ ਹੀ ਨਹੀਂ, ਟਰਮ ਹੀ ਟਰਮ ਵੀ ਨਹੀਂ ਕੰਪਲੀਟ ਕਰਨ ਦਿੱਤੀ ਉਹਨਾਂ ਨੂੰ ਤਾਂ, ਉਹਨਾਂ ਤਾਂ ਵਿੱਚ ਹੀ ਹਟਾਤਾ, ਤੇ ਉਹਦਾ ਫਿਰ ਰਿਜ਼ਲਟ ਵੀ ਇਹਨਾਂ ਨੇ ਭੁਗਤ ਹੀ ਲਿਆ।
ਹਾਂ, ਟਰਮ ਪੂਰੀ ਕਰਨ ਦੇਣੇ ਜੀ। ਹੂੰ
Congress ਜਿਹੜੇ ਪਹਿਲਾਂ ਸਾਡੇ ਲੀਡਰ ਸੀਗੇ ਨਾ ਜੀ, ਉਹ ਇਸੇ ਤਰ੍ਹਾਂ ਹੀ ਸੀਗੇ, ਸੁਣਦੇ ਸੀ ਗੱਲ ਨੂੰ, ਗੱਲ ਕਰਦੇ ਸੀ, ਮਿਲ ਕੇ ਚੱਲਦੇ ਸੀ।
ਹੂੰ ਹੂੰ
ਲੇਕਿਨ ਹੁਣ ਇੰਨੀ ਕੁ ਜ਼ਿਆਦਾ ਈਗੋ ਹੈ ਔਰ ਇੱਕ ਹਾਈ ਹੈਡਡਨੈਸ ਮੈਂ ਕਹਾਂਗੀ ਵੀ I am something special, ਹਨਾ, ਉਹਨਾਂ ਦੇ ਇੱਕ ਇਹ ਭਾਵਨਾ ਬਹੁਤ ਜ਼ਿਆਦਾ ਆ ਗਈ ਹੈ।
ਹੂੰ ਹੂੰ
ਤੇ ਮੈਂ ਨਹੀਂ ਕਰ
ਕੀ ਕਾਰਨ, ਮੇਜਰ ਕਾਰਨ ਕੀ ਮੰਨਦੇ ਹੋ? ਕੋਈ ਨਿੱਜੀ ਰੌਲਾ ਕਿਸੇ ਨਾਲ ਜਾਂ ਕੀ ਕਾਰਨ?
ਨਹੀਂ ਨਹੀਂ ਮੇਰਾ ਨਿੱਜੀ ਰੌਲਾ ਕਿਸੇ ਦੇ ਨਾਲ ਕੋਈ ਨਹੀਂ, ਲੇਕਿਨ ਇਹ ਜਿਹੜਾ ਆਪਸੀ ਪਾਰਟੀਆਂ ਇਹਨਾਂ ਨੇ ਗਰੁੱਪਸ ਬਣਾ ਲਏ ਹੈ, Congress ਦੇ team A, team B, team C, A ਵਾਲਿਆਂ ਨਾਲ ਗੱਲ ਕਰੋ ਤਾਂ ਬੀ ਵਾਲਿਆਂ ਨਾਰਾਜ਼ ਹੈ, ਬੀ ਵਾਲਿਆਂ ਤਾਂ ਸੀ ਵਾਲਿਆਂ ਨਾਰਾਜ਼ ਹੈ।
ਹੂੰ ਹੂੰ
ਮਤਲਬ ਇਹ ਆਪਸ 'ਚ ਇਹਨਾਂ ਦੀ ਇੰਨੀ ਕੁ ਜ਼ਿਆਦਾ ਉਹ ਕਾਟੋ ਕਲੇਸ਼ ਹੈਗਾ ਕਿ ਉਹ ਤੁਸੀਂ ਸਰਵਾਈਵ ਕਰਨਾ ਬੜਾ ਮੁਸ਼ਕਿਲ ਹੈਗਾ ਹੁਣ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ Ramza'n ਨਿਊਜ਼। ਗੱਲ ਕੀਤੀ ਜਾਵੇ ਰਾਜਨੀਤੀ ਦੀ, ਸਮਾਜ ਸੇਵਾ ਦੀ ਜਾਂ ਹੋਰ ਵੱਖ-ਵੱਖ ਖੇਤਰਾਂ ਦੀ, ਤਾਂ ਅੱਜ ਮਹਿਲਾਵਾਂ ਵੀ ਕਿਸੇ ਤੋਂ ਦੂਰ ਨਹੀਂ ਹਨ। ਤੁਹਾਡੀ ਮੁਲਾਕਾਤ ਅਜਿਹੇ ਮਹਿਲਾ ਸਿਆਸੀ ਆਗੂ, ਸਮਾਜ ਸੇਵੀ ਨਾਲ ਕਰਾਵਾਂਗੇ ਜਿਨ੍ਹਾਂ ਨੇ ਵੱਖ-ਵੱਖ ਅਹੁਦਿਆਂ ਤੇ ਰਹਿੰਦੇ ਹੋਏ ਮਹਿਲਾਵਾਂ ਦਾ ਮੈਂ ਕਹੂੰਗਾ ਮਾਣ ਵਧਾਇਆ ਤੇ ਹੁਣ ਹਾਲ ਹੀ ਦੇ ਵਿੱਚ AamAadmiParty ਵੱਲੋਂ ਵੱਖ-ਵੱਖ ਵਿਭਾਗਾਂ ਦੇ ਵਿੱਚ ਚੇਅਰਮੈਨੀਆਂ ਦੇ ਚੇਅਰਮੈਨ ਨਿਯੁਕਤ ਕੀਤੇ ਗਏ ਨੇ, ਡਿਪਾਰਟਮੈਂਟਾਂ ਦੇ ਚੇਅਰਮੈਨ ਨਿਯੁਕਤ ਕੀਤੇ ਨੇ, ਜਿਨ੍ਹਾਂ ਵਿੱਚ ਸਮਾਜ ਭਲਾਈ ਬੋਰਡ ਦਾ ਚੇਅਰਮੈਨ ਮੈਡਮ ਸਿੰਮੀ ਪਾਸ਼ਾਨ ਨੂੰ ਲਗਾਇਆ ਗਿਆ। ਸਾਡੇ ਨਾਲ ਨੇ ਮੈਡਮ ਸਿੰਮੀ ਪਾਸ਼ਾਨ, ਪਹਿਲਾਂ ਸਵਾਗਤ ਕਰ ਲੈਂਦੇ ਹਾਂ, ਗੱਲ ਕਰਾਂਗੇ ਉਹਨਾਂ ਨਾਲ, ਉਹਨਾਂ ਦੇ ਜੀਵਨ ਉੱਤੇ ਗੱਲ ਕਰਾਂਗੇ, ਸਿਆਸਤ ਉੱਤੇ ਗੱਲ ਕਰਾਂਗੇ, ਸਮਾਜ ਸੇਵਾ ਤੇ। ਬਹੁਤ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜੀ, ਪਹਿਲਾਂ ਤਾਂ ਹੀ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਸਾਡੇ ਵੱਲੋਂ, ਤੁਹਾਨੂੰ ਸਮਾਜ ਭਲਾਈ ਦਾ ਜਿਹੜਾ ਡਿਪਾਰਟਮੈਂਟ ਹੈਗਾ ਬੋਰਡ ਦਾ ਚੇਅਰਮੈਨ ਤੁਹਾਨੂੰ ਲਗਾਇਆ ਗਿਆ।
ਜੀ, thank you ਜੀ, thank you so much.
ਜੀ Ma'am, ਜੇ ਗੱਲ ਕੀਤੀ ਜਾਵੇ ਤਾਂ ਲੋਕ ਜਾਣਨਾ ਚਾਹਣਗੇ ਵੀ ਸਿੰਮੀ ਪਾਸ਼ਾਨ ਹੋਰਾਂ ਦੀ, ਹਾਲਾਂਕਿ ਮੈਂ ਕਹਿ ਸਕਦਾ ਵੀ ਇਹ ਸਵਾਲ ਹੀ ਹੋਰ ਹੋ ਜਾਂਦਾ, ਤੁਹਾਨੂੰ ਸਾਰੇ ਜਾਣਦੇ ਨੇ, ਪਰ ਫਿਰ ਵੀ ਲੋਕ ਜਾਣਨਾ ਚਾਹਣਗੇ ਵੀ ਤੁਹਾਡਾ ਸਿਆਸੀ ਸਫ਼ਰ ਜਾਂ ਸਮਾਜਿਕ ਸਫ਼ਰ ਕਿਵੇਂ ਸ਼ੁਰੂ ਹੋਇਆ ਜੀ?
ਦੇਖੋ, ਮੈਂ ਇੱਕ ਐਜੂਕੇਸ਼ਨਲ ਸੁਸਾਇਟੀ ਤੋਂ, ਐਜੂਕੇਸ਼ਨ ਫੈਮਿਲੀ ਤੋਂ ਬਿਲੋਂਗ ਕਰਦੀ ਹੈਗੀ ਹਾਂ ਔਰ ਪਹਿਲਾਂ ਤਾਂ ਮੈਰਿਜ ਤੋਂ ਬਾਅਦ ਮੈਂ ਕੁਝ ਸਾਲ ਆਪਣੇ ਬੱਚਿਆਂ ਦੀ ਪਰਵਰਿਸ਼ 'ਤੇ ਹੀ ਲਗਾਏ, ਲੇਕਿਨ ਜਦੋਂ ਬੱਚੇ ਥੋੜ੍ਹੇ ਵੱਡੇ ਹੋਏ ਤਾਂ ਫਿਰ ਉਸ ਤੋਂ ਬਾਅਦ ਮੈਂ ਰਾਜਨੀਤੀ ਦੇ ਵਿੱਚ ਪ੍ਰਵੇਸ਼ ਕੀਤਾ।
ਜੀ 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 ਜੀ
ਸੋ ਮੈਂ ਪਹਿਲੇ Congress ਪਾਰਟੀ ਦੇ ਨਾਲ ਸੀਗੀ, ਲੇਕਿਨ ਕੁਝ ਕਾਰਨਾਂ ਕਰਕੇ ਮੈਨੂੰ Congress ਛੋੜ ਕੇ AamAadmiParty ਨੂੰ ਜੁਆਇਨ ਕਰਨਾ ਪਿਆ।
ਜੀ। ਸ਼ੁਰੂਆਤ ਕਿੱਥੋਂ ਹੋਈ ਜਿਹੜੀ ਰਾਜਨੀਤੀ ਦੀ ਸ਼ੁਰੂਆਤ ਹੈ? ਇੱਕ ਗ੍ਰਹਿਣੀ ਹੋ ਕੇ, ਇੱਕ ਹਾਊਸ ਵਾਈਫ ਹੋ ਕੇ ਘਰੋਂ ਨਿਕਲਣਾ, ਭਾਵੇਂ ਸਮਾਜ ਸੇਵਾ ਦੀ ਸਮਾਜ ਸੇਵਾ ਦੀ ਗੱਲ ਹੋਵੇ, ਭਾਵੇਂ ਉਹ ਰਾਜਨੀਤੀ ਦੀ ਗੱਲ ਹੋਵੇ, ਕਿੱਥੋਂ ਸ਼ੁਰੂਆਤ ਹੋਈ ਹੈ?
ਸ਼ੁਰੂਆਤ ਉੱਨੀ ਸੌ ਅਠਾਨਵੇਂ ਤੋਂ ਮੈਂ Congress ਪਾਰਟੀ ਦੇ ਵਿੱਚ ਆਈ ਸੀਗੀ, ਲੇਕਿਨ ਮੈਂ ਤਾਂ ਇਹੀ ਕਹੂੰਗੀ ਕਿ this is all destined.
ਜੀ
ਜੇ ਅਗਰ ਤੁਹਾਡੀ ਕਿਸਮਤ ਹੈ, ਤੁਸੀਂ ਰਾਜਨੀਤੀ 'ਚ ਆਉਣਾ ਤਾਂ ਆ ਗਏ ਬਸ।
ਜੀ
ਲੇਕਿਨ ਮੈਂ ਬੜੇ ਅੱਛੇ ਤਰੀਕੇ ਦੇ ਨਾਲ ਮੈਂ ਜ਼ਿਆਦਾ ਤੌਰ 'ਤੇ ਮਹਿਲਾਵਾਂ ਦੇ ਵਾਸਤੇ ਹੀ ਕੰਮ ਕੀਤਾ ਅਤੇ ਮਹਿਲਾਵਾਂ ਵਾਸਤੇ ਹੀ ਮੈਂ ਐਨ ਜੀ ਓਜ਼ ਦੇ ਵੀ ਚਲਾ ਰਹੀ ਹੈਗੀ ਹਾਂ।
ਜੀ ਜੀ।
ਸੋ ਜੋ ਵੀ ਮੈਕਸੀਮਮ ਹੁੰਦਾ ਸਮਾਜ ਦੇ ਵਾਸਤੇ ਕੰਮ ਕਰ ਸਕਦੇ ਹਾਂ, ਉਹ ਉਹਦੇ 'ਚ ਹੀ ਮੇਰਾ ਇੰਟਰਸਟ ਰਹਿੰਦਾ ਹਮੇਸ਼ਾ।
ਜੀ। ਤੁਸੀਂ ਅਠਾਨਵੇਂ ਦੀ ਗੱਲ ਕੀਤੀ ਤਾਂ ਉਸ ਨਾਲ ਸਤਾਈ ਸਾਲ ਹੋ ਗਏ ਤੁਹਾਨੂੰ ਇਸ ਫੀਲਡ ਵਿੱਚ, ਕਹਿ ਸਕਦੇ ਹਾਂ ਰਾਜਨੀਤੀ ਭਾਵੇਂ ਸਮਾਜ ਸੇਵਾ ਹੋਵੇ, ਕੀ ਕੀ ਤੁਸੀਂ ਬਦਲਾਅ ਦੇਖੇ ਆ ਹੁਣ ਤੱਕ? ਆਪਾਂ AamAadmiParty ਦੀ ਗੱਲ ਬਾਅਦ ਚੋਂ ਕਰਾਂਗੇ, ਜੇ ਆਪਾਂ ਇਕੱਲੀ Congress ਪਾਰਟੀ ਦੀ ਗੱਲ ਕੀਤੀ ਜਾਵੇ ਜਾਂ ਰਾਜਨੀਤੀ ਦੀ ਗੱਲ ਕੀਤੀ ਜਾਵੇ, ਉੱਨੀ ਸੌ ਅਠਾਨਵੇਂ ਤੋਂ ਲੈ ਕੇ ਅੱਜ ਦੋ ਹਜ਼ਾਰ ਪੱਚੀ ਚੱਲਦਾ ਪਿਆ, ਕੀ ਕੀ ਚੇਂਜਸ ਤੁਸੀਂ ਦੇਖੀਆਂ ਹੈਗੀਆਂ
ਦੇਖੋ, ਪਹਿਲੇ ਜਿਹੜੀ ਰਾਜਨੀਤੀ ਸੀਗੀ ਨਾ, ਉਹਦੇ ਵਿੱਚ ਮਹਿਲਾਵਾਂ ਦਾ ਬਹੁਤ ਜ਼ਿਆਦਾ ਪਾਰਟੀਸਪੇਸ਼ਨ ਨਹੀਂ ਸੀ ਹੁੰਦਾ ਹੈਗਾ, ਲੇਕਿਨ ਜਿਸ ਤਰ੍ਹਾਂ ਜਿਸ ਤਰ੍ਹਾਂ ਵਕਤ ਦੇ ਨਾਲ ਫਰਕ ਪਿਆ।
ਨੇ? ਜੀ ਜੀ ਹੂੰ ਹੂੰ
ਜਦੋਂ ਮੈਂ ਆਈ ਸੀ ਰਾਜਨੀਤੀ 'ਚ, ਉਦੋਂ ਕਿਹਾ ਜਾਂਦਾ ਸੀ ਕਿ ਮਹਿਲਾਵਾਂ ਨਹੀਂ ਰਾਜਨੀਤੀ 'ਚ ਨਹੀਂ ਜਾਣਾ, ਮਹਿਲਾਵਾਂ ਦੇ ਵਾਸਤੇ ਨਹੀਂ ਹੈ।
ਹੂੰ ਹੂੰ
ਸੋ ਮੈਨੂੰ ਇਹ ਲੱਗਦਾ ਸੀ ਜਦ ਤੱਕ ਪੜ੍ਹੀ ਲਿਖੀ ਅੱਛੀ ਫੈਮਲੀਜ਼ ਤੋਂ ਲੇਡੀਜ਼ ਨਹੀਂ ਅੱਗੇ ਆਉਣਗੀਆਂ ਤੇ ਕਿਸ ਤਰ੍ਹਾਂ ਬਾਕੀ ਸਮਾਜ ਦੇ ਕਿਸ ਤਰ੍ਹਾਂ ਲੋਕ ਸਾਨੂੰ ਵੀ ਫਿਰ ਰੂਲ ਆਊਟ ਤਾਂ ਦੂਸਰੇ ਲੋਕ ਹੀ ਕਰਨਗੇ ਨਾ।
ਜੀ। ਹੂੰ। ਬਿਲਕੁਲ।
ਸੋ ਇਹ ਇਹ ਮੇਰੇ ਅੰਦਰ ਬਹੁਤ ਇਹ ਭਾਵਨਾ ਹੁੰਦੀ ਸੀਗੀ ਕਿ ਵੀ ਅਸੀਂ ਕੁਛ ਨਾ ਕੁਛ ਸਮਾਜ ਵਾਸਤੇ ਕਰੀਏ, ਮਹਿਲਾਵਾਂ ਵਾਸਤੇ ਖਾਸ ਤੌਰ 'ਤੇ ਮੈਂ ਕੁਛ ਨਾ ਕੁਛ ਕਰਾਂ, ਅਤੇ ਤਾਂ ਹੀ ਕਰਕੇ ਅੱਗੇ ਤੋਂ ਅੱਗੇ ਚੱਲਦੀ ਗਈ।
ਜੀ। ਹੂੰ।
ਦੋ ਹਜ਼ਾਰ ਪੰਜ ਤੋਂ ਦੋ ਹਜ਼ਾਰ ਨੌ ਤੱਕ ਮੈਂ ਸੋਸ਼ਲ ਵੈਲਫੇਅਰ ਡਿਪਾਰਟਮੈਂਟ ਦੇ ਵਿੱਚ ਹੀ ਵੂਮਨ ਐਂਡ ਚਾਈਲਡ ਵੈਲਫੇਅਰ ਦੇ ਮੈਂ ਉਹਦੀ ਡਾਇਰੈਕਟਰ ਰਹੀ ਹਾਂ।
ਹੂੰ। ਜੀ। ਹੂੰ।
ਫਿਰ ਉਸ ਤੋਂ ਬਾਅਦ ਮੈਂ ਪਨਸਪ ਦੇ ਵਿੱਚ ਡਾਇਰੈਕਟਰ ਰਹੀ ਹਾਂ।
ਜੀ। ਜੀ।
ਹੁਣ ਮੈਨੂੰ ਇਸੇ ਸੋਸ਼ਲ ਵੈਲਫੇਅਰ ਡਿਪਾਰਟਮੈਂਟ ਦੇ ਵਿੱਚ AamAadmiParty ਨੇ ਸ਼ਾਇਦ ਸੋਸ਼ਲ ਵਰਕ ਦੀਆਂ ਮੇਰੀਆਂ ਸੇਵਾ ਜਿਹੜੀਆਂ ਹੈਗੀਆਂ ਉਹਨਾਂ ਨੂੰ ਦੇਖਦੇ ਹੋਏ ਚੇਅਰਮੈਨ ਲਗਾਇਆ ਹੈਗਾ।
ਕਿਹੜੇ ਕਿਹੜੇ ਲੀਡਰ ਤੁਸੀਂ ਨੇੜੇ ਰਹੇ ਹੈਗੇ ਹੋ, ਕੰਮ ਕਰਨ ਦਾ ਤੁਹਾਨੂੰ ਮੌਕਾ ਮਿਲਿਆ ਵੀ ਆਹ ਹਰੇਕ ਦਾ ਹੁੰਦਾ ਵੀ ਕੋਈ ਨੇੜੇ ਲੀਡਰ ਹੁੰਦੇ ਨੇ, ਕਿੰਨਾ ਕਿੰਨਾ ਨਾਲ ਕੰਮ ਕਰਨ ਦਾ ਮੌਕਾ ਮਿਲਿਆ ਤੁਹਾਨੂੰ?
ਦੇਖੋ, ਜਿੰਨੀ ਦੇਰ Congress ਦੀ ਸਰਕਾਰ ਰਹੀ ਹੈ, ਸਾਰੇ ਲੀਡਰਸ ਦੇ ਨਾਲ ਅੱਛਾ ਮੇਰਾ ਰਿਹਾ ਔਰ ਬਹੁਤ ਅੱਛੀ ਤਰ੍ਹਾਂ ਕੰਮ ਵੀ ਕੀਤਾ ਹੈ।
ਹੂੰ। ਹੂੰ।
ਹੁਣ ਵੀ ਸੰਜੀਵ ਅਰੋੜਾ ਜੀ ਦਾ ਇਲੈਕਸ਼ਨ ਸੀਗਾ, ਬਾਈ ਇਲੈਕਸ਼ਨ, ਤੇ ਉਹਨਾਂ ਦੇ ਨਾਲ ਹੁਣ ਕੰਮ ਕਰਨ ਦਾ ਮੌਕਾ ਮਿਲਿਆ ਔਰ ਬਾਕੀ ਸਾਰੀ ਜਿਹੜੀ ਲੀਡਰਸ਼ਿਪ ਹੈਗੀ ਆ, ਉਹ ਵੀ ਕਾਫੀ ਲੋਕ ਸਾਡੇ ਨਾਲ ਹੁਣ ਇਸ ਇਲੈਕਸ਼ਨ ਦੇ ਵਿੱਚ ਕੰਮ ਕਰਦੇ ਰਹੇ ਹੈ।
ਜੀ। ਹੂੰ।
ਸੋ ਮੈਨੂੰ ਮੈਂ ਪਰਸਨਲ ਤੌਰ 'ਤੇ ਇਹ ਕਹਿਣਾ ਚਾਹੂੰਗੀ ਕਿ ਮੈਂ ਜੋ ਮਹਿਸੂਸ ਕੀਤਾ AamAadmiParty ਦੇ ਵਿੱਚ, ਇਹਦੇ ਵਿੱਚ ਬਹੁਤ ਸਹਿਜ ਔਰ ਸਰਲ ਸੁਭਾਅ ਦੇ ਸਾਰੇ ਹੈਗੇ ਆ ਔਰ ਕੋਈ ਈਗੋ ਨਹੀਂ ਹੈ ਕਿਸੇ 'ਚ, ਕੋਈ ਕੁਛ ਨਹੀਂ ਹੈ।
ਹੂੰ। ਜੀ। ਜੀ।
ਜੇ ਅਗਰ ਕੋਈ ਕੈਬਨਿਟ ਮਿਨਿਸਟਰ ਵੀ ਹੈ ਤਾਂ ਉਹ ਵੀ ਸੇਮ ਉਸ ਤਰ੍ਹਾਂ ਹੀ ਨਾਲ ਚੱਲ ਰਿਹਾ, ਤੇ ਜੇ ਇੱਕ ਸਧਾਰਨ ਵਿਅਕਤੀ ਤਾਂ ਉਹ ਵੀ ਉਸ ਤਰ੍ਹਾਂ ਹੀ ਨਾਲ ਚੱਲ ਰਿਹਾ ਹੈਗਾ।
ਹੂੰ। ਜੀ।
ਮਤਲਬ ਕੋਈ ਇਹਨਾਂ ਦੇ ਹਾਈ ਹੈਡਡ ਔਰ ਜੋ ਪਹਿਲਾਂ ਅਸੀਂ ਦੇਖਦੇ ਰਹੇ ਹੈਗੇ ਆ, ਉਹ ਚੀਜ਼ਾਂ ਨਹੀਂ ਮੈਂ ਮਹਿਸੂਸ ਕੀਤੀਆਂ।
Congress ਚੇਂਜਸ ਕੀ ਦੇਖਦੇ ਹੋ ਅਠਾਨਵੇਂ ਤੋਂ ਲੈ ਕੇ ਦੋ ਹਜ਼ਾਰ ਪੱਚੀ ਛੱਡਣ ਤੱਕ ਲੀਡਰਸ਼ਿਪ ਕੁਆਲਿਟੀ 'ਚ ਕੀ ਕੀ ਚੇਂਜਸ ਆਈਆਂ ਤੇ ਕਿਉਂ ਆਈਆਂ, ਕਾਰਨ ਕੀ ਬਣਿਆ ਉਹਦਾ?
Congress ਜਿਹੜੇ ਪਹਿਲਾਂ ਸਾਡੇ ਲੀਡਰ ਸੀਗੇ ਨਾ ਜੀ, ਉਹ ਇਸੇ ਤਰ੍ਹਾਂ ਹੀ ਸੀਗੇ, ਸੁਣਦੇ ਸੀ ਗੱਲ ਨੂੰ, ਗੱਲ ਕਰਦੇ ਸੀ, ਮਿਲ ਕੇ ਚੱਲਦੇ ਸੀ।
ਹੂੰ। ਹੂੰ।
ਲੇਕਿਨ ਹੁਣ ਇੰਨੀ ਕੁ ਜ਼ਿਆਦਾ ਈਗੋ ਹੈ ਔਰ ਇੱਕ ਹਾਈ ਹੈਡਡਨੈਸ ਮੈਂ ਕਹਾਂਗੀ ਵੀ I am something special, ਹੈ ਨਾ, ਉਹਨਾਂ ਦੇ ਇੱਕ ਇਹ ਭਾਵਨਾ ਬਹੁਤ ਜ਼ਿਆਦਾ ਆ ਗਈ ਹੈ ਔਰ ਮੈਂ ਅੱਗੇ ਔਰ ਮੈਂ ਅੱਗੇ ਦੇ ਚੱਕਰ ਦੇ ਵਿੱਚ ਆਪਸ 'ਚ ਸਾਰੇ ਲੀਡਰਸ ਲੜੀ ਜਾ ਰਹੇ।
ਹੂੰ। ਹੂੰ। ਜੀ। ਹੂੰ।
ਤੁਸੀਂ ਵੀ ਦੇਖ ਰਹੇ ਹੋ ਸਮਾਜ ਦੇ ਵਿੱਚ ਕੀ ਹੋ ਰਿਹਾ ਔਰ ਇਸੇ ਇਹੀ ਲੜਾਈ ਝਗੜਾ ਜਿਹੜਾ ਕਾਟੋ ਕਲੇਸ਼ ਹੈ, ਇਹਨੂੰ ਦੇਖ ਕੇ ਹੀ ਮੈਂ ਪਾਰਟੀ AamAadmiParty ਨੂੰ ਜੁਆਇਨ ਕੀਤਾ ਕਿ ਵੀ ਮੈਂ ਉਸ ਕਾਟੋ ਕਲੇਸ਼ ਦਾ ਇੱਕ ਹਿੱਸਾ ਨਹੀਂ ਬਣਨਾ ਚਾਹੁੰਦੀ ਸੀ।
ਹੂੰ। ਤੁਸੀਂ ਉਸ ਸਮੇਂ AamAadmiParty ਜੁਆਇਨ ਕੀਤੀ ਹੈ ਜਦੋਂ ਕਹਿ ਸਕਦੇ ਸੱਤਾ ਵਿਰੋਧੀ ਇੱਕ ਲਹਿਰ ਦਾ ਪਰਸੈਪਸ਼ਨ ਤੁਰੀ ਹੋਈ ਹੈ, ਵੀ ਪਰਸੈਪਸ਼ਨ ਇਹ ਬਣ ਗਿਆ ਵੀ AamAadmiParty ਨੇ ਬਹੁਤ Punjab ਵਿਰੋਧੀ ਫੈਸਲੇ ਲੈ ਲਏ ਨੇ, ਤੇ ਇਹ ਉਹ ਵੀ ਸਮਾਂ ਵਾ ਜਦੋਂ ਲੋਕ ਜੇ Congress ਵੀ ਛੱਡ ਰਹੇ ਨੇ ਜਾਂ ਅਕਾਲੀ ਦਲ ਵੀ ਛੱਡ ਰਹੇ ਨੇ ਤਾਂ ਉਹ ਜ਼ਿਆਦਾਤਰ ਭਾਰਤੀ ਜਨਤਾ ਪਾਰਟੀ ਸ਼ਾਮਲ ਹੋ ਰਹੇ ਨੇ। ਤੁਸੀਂ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਨਾ ਹੋ ਕੇ AamAadmiParty ਨੂੰ ਜੁਆਇਨ ਕੀਤਾ, ਇਹਦਾ ਕਾਰਨ ਕੀ ਹੈ?
ਦੇਖੋ, ਮੈਂ ਕਿਸੇ ਦੇ ਵਿਰੁੱਧ ਨਹੀਂ ਬੋਲਣਾ ਚਾਹੁੰਦੀ, ਲੇਕਿਨ ਫਿਰ ਵੀ ਜਿਹੜੀਆਂ ਸੰਪਰਦਾਇਕ ਪਾਰਟੀਆਂ, ਮੈਂ ਉਹਨਾਂ ਤੋਂ ਗੁਰੇਜ਼ ਥੋੜ੍ਹਾ ਕਰਦੀ ਹੈਗੀ ਹਾਂ।
ਹੂੰ ਹੂੰ ਹੂੰ
ਇੱਕ ਧਰਮ ਦੇ ਨਾਲ ਆਪਾਂ ਚੱਲੀਏ, ਚਾਹੇ ਉਹ ਕੋਈ ਵੀ ਪਾਰਟੀ ਹੈ, ਹੈ ਨਾ, ਆਪਾਂ ਕਿਸੇ ਵੀ ਧਰਮ ਨੂੰ ਜਿਹੜੇ ਉਹ ਕਰਦੇ ਹੈਗੇ ਆ, ਲੇਕਿਨ ਉਹ ਇੱਕ ਧਰਮ ਦੇ ਉੱਤੇ ਚੱਲਦੇ ਹੈਗੇ ਆ।
ਜੀ ਜੀ
ਤੇ ਅਸੀਂ ਮਤਲਬ ਸੰਪਰਦਾਇਕਤਾ 'ਚ ਨਹੀਂ ਮੈਂ ਆਉਣਾ ਚਾਹੁੰਦੀ ਸੀ, ਜਿਸ ਕਰਕੇ ਕਿ ਮੈਂ ਮੈਨੂੰ ਇਹੀ ਸੀ ਕਿ ਵੀ ਪਾਰਟੀ ਜਿਹੜੀ ਹੋਏ ਉਹ ਸਭ ਨੂੰ ਨਾਲ ਲੈ ਕੇ ਚੱਲੇ, ਹਰ ਧਰਮ ਦੇ ਨਾਲ ਚੱਲੇ।
ਜੀ। ਜਦੋਂ ਜਦੋਂ ਤੁਸੀਂ ਜੁਆਇਨ ਕੀਤੀ ਹੈ ਪਾਰਟੀ, ਇਲੈਕਸ਼ਨ ਬਾਈ ਇਲੈਕਸ਼ਨ ਦਾ ਟਾਈਮ ਸੀਗਾ, ਇੱਕ ਪਾਸੇ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਸਨ, ਦੂਜੇ ਪਾਸੇ ਸੰਜੀਵ ਅਰੋੜਾ ਜਿਹੜੇ ਰਾਜ ਸਭਾ ਮੈਂਬਰ ਸਨ, ਅੱਜ ਮੰਤਰੀ ਨੇ।
ਸੋ
ਤੇ ਉਦੋਂ ਜਦੋਂ ਫੈਸਲਾ ਲਿਆ, ਉਦੋਂ ਲੱਗਦਾ ਸੀ ਵੀ ਫੈਸਲਾ ਤਾਂ ਲੈ ਲਿਆ, ਵੀ ਜੇ ਨਤੀਜੇ ਆਸ ਤੋਂ ਉਲਟ ਆ ਗਏ ਤਾਂ ਬਣੂਗਾ ਕੀ ਅੱਗੇ, ਅੱਗੇ ਫਿਊਚਰ ਕੀ ਹੋਊਗਾ?
ਨਹੀਂ, ਐਸਾ ਐਸਾ ਕੁਝ ਨਹੀਂ ਹੈ।
ਦੇਖੋ।
ਹਾਰ ਜਿੱਤ ਬਣੀ ਹੋਈ ਹੈ, ਇੱਕ ਨੇ ਹਾਰਨਾ, ਇੱਕ ਨੇ ਜਿੱਤਣਾ ਹੁੰਦਾ ਹੈਗਾ।
ਹੂੰ
ਲੇਕਿਨ ਅਸੀਂ ਆਪਣੇ ਜਿਹੜੇ ਮੇਨ ਸਾਡੀਆਂ ਆਪਣੀਆਂ ਪ੍ਰਿੰਸੀਪਲਸ ਹੈ ਨਾ, ਉਹਨਾਂ ਦੇ ਉੱਤੇ ਮੈਂ ਕੋਈ ਕੰਪਰੋਮਾਈਜ਼ ਨਹੀਂ ਕਰਨਾ ਚਾਹੁੰਦੀ।
ਹੂੰ ਜੀ ਜੀ ਹੂੰ
ਜੇ ਪ੍ਰਿੰਸੀਪਲਸ ਦੇ ਅਕੋਰਡਿੰਗਲੀ ਜੇ ਅਗਰ ਪਾਰਟੀ ਦੇ ਵਿੱਚ, ਚਾਹੇ ਉਹ ਦੇਖੋ ਦਸ ਸਾਲ ਅਕਾਲੀ ਦਲ ਦੀ ਸਰਕਾਰ ਰਹੀ, ਲੇਕਿਨ ਮੈਂ Congress 'ਚ ਖੜੀ ਸੀ ਤਾਂ Congress 'ਚ ਹੀ ਰਹੀ ਹਾਂ।
ਜੀ ਹੂੰ
ਅਸੀਂ ਇਹ ਨਹੀਂ ਸੋਚਿਆ ਕਿ ਦਸ ਸਾਲ ਹੋ ਗਏ ਕੌਂ ਅਕਾਲੀ ਦਲ ਦੀ ਸਰਕਾਰ ਹੈ ਤੇ ਅਸੀਂ ਪਾਰਟੀ ਬਦਲ ਲਈਏ, ਨਹੀਂ।
ਹੂੰ ਹੂੰ
ਲੇਕਿਨ ਜਦੋਂ ਸਾਡੇ ਪ੍ਰਿੰਸੀਪਲਸ ਦੇ ਉੱਤੇ ਗੱਲ ਆਉਂਦੀ ਹੈਗੀ ਆ, ਉਹਦੇ ਸਾਨੂੰ ਕੰਪਰੋਮਾਈਜ਼ ਕਰਨ ਦੀ ਜ਼ਰੂਰਤ ਲੱਗਦੀ ਹੈ, ਤੇ ਉਹਦੇ ਤੇ ਮੈਂ ਨਹੀਂ ਕਰ।
ਕੀ ਕਾਰਨ, ਮੇਜਰ ਕਾਰਨ ਕੀ ਮੰਨਦੇ ਹੋ? ਕੋਈ ਨਿੱਜੀ ਰੌਲਾ ਕਿਸੇ ਨਾਲ ਜਾਂ ਕੀ ਕਾਰਨ?
ਨਹੀਂ ਨਹੀਂ, ਮੇਰਾ ਨਿੱਜੀ ਰੌਲਾ ਕਿਸੇ ਦੇ ਨਾਲ ਕੋਈ ਨਹੀਂ, ਲੇਕਿਨ ਇਹ ਜਿਹੜਾ ਆਪਸੀ ਪਾਰਟੀਜ਼ ਇਹਨਾਂ ਨੇ ਗਰੁੱਪਸ ਬਣਾ ਲਏ ਹੈ, Congress ਦੇ team A, team B, team C, A ਵਾਲਿਆਂ ਨਾਲ ਗੱਲ ਕਰੋ ਤਾਂ ਬੀ ਵਾਲੇ ਨਾਰਾਜ਼ ਹੈ, ਬੀ ਵਾਲਿਆਂ ਤਾਂ ਸੀ ਵਾਲੇ ਨਾਰਾਜ਼ ਹੈ।
ਹੂੰ ਹੂੰ
ਮਤਲਬ ਇਹ ਆਪਸ 'ਚ ਇਹਨਾਂ ਦੀ ਇੰਨੀ ਕੁ ਜ਼ਿਆਦਾ ਉਹ ਕਾਟੋ ਕਲੇਸ਼ ਹੈਗਾ ਕਿ ਉਹ ਤੁਸੀਂ ਸਰਵਾਈਵ ਕਰਨਾ ਬੜਾ ਮੁਸ਼ਕਿਲ ਹੈਗਾ ਹੁਣ ਉਹਦੇ ਵਿੱਚ ਪਾਰਟੀ 'ਚ।
ਇਹ ਵੀ ਪਤਾ ਲੱਗਿਆ ਜਦੋਂ Congress ਸਰਕਾਰ ਸੀ, ਤੁਹਾਡੇ ਅਹੁਦੇਦਾਰੀ ਨੂੰ ਲੈ ਕੇ ਜਾਂ ਤੁਹਾਨੂੰ ਜੋ ਪਾਰਟੀ ਵੱਲੋਂ ਜਾਂ ਸਰਕਾਰ ਵੱਲੋਂ ਜੋ ਮਾਨ ਸਤਿਕਾਰ ਮਿਲਣਾ ਸੀ, ਉਸ ਵਿੱਚ ਵੀ ਕੁਝ ਲੀਡਰਾਂ ਵੱਲੋਂ ਅੜਿੱਕਾ ਡਾਹਿਆ ਗਿਆ ਸੀ ਉਸ ਸਮੇਂ।
ਬਿਲਕੁਲ, ਤੁਹਾਨੂੰ ਵੀ ਪਤਾ ਹੈ, ਸਭ ਨੂੰ ਪਤਾ ਇਸ ਚੀਜ਼ ਦਾ, ਹੈ ਨਾ।
ਹੂੰ
ਜੇ ਅਗਰ ਮੈਂ ਟਿਕਟ ਵਾਸਤੇ ਮੇਰੀ ਸੀਗੀ ਦਾਅਵੇਦਾਰੀ ਔਰ ਉਹਦੇ ਤੇ ਮੇਰੀ ਪ੍ਰੋਪਰ ਦਾਅਵੇਦਾਰੀ ਸੀਗੀ ਔਰ ਇੱਕੋ ਹੀ ਮਹਿਲਾ ਸੀ ਛੇ ਕਨਸਟੀਚੁਐਂਸੀਜ਼ ਤੋਂ ਜਿਹਦੀ ਟਿਕਟ ਦੇ ਉੱਤੇ ਵਿਚਾਰ ਹੋਇਆ ਸੀ, ਪੈਨਲ ਦੇ ਵਿੱਚ ਸੀ ਔਰ ਮੇਰਾ ਨਾਮ ਵੀ ਆਇਆ ਸੀ।
ਹੂੰ ਜੀ
ਲੇਕਿਨ ਬਸ ਇਸੇ ਤਰ੍ਹਾਂ ਉੱਥੇ ਵੀ ਨਹੀਂ ਉਹਨਾਂ ਨੇ ਕਰਨ ਦਿੱਤਾ। ਜੇ ਅਗਰ ਮੇਰਾ ਚੇਅਰਮੈਨੀ ਦਾ ਸੀਗਾ ਤੇ ਉਹਦੇ 'ਚ ਵੀ ਕੁਛ ਨਾ ਕੁਛ ਅੜਿੱਕੇ ਲਗਾ ਕੇ ਸੋ ਨਹੀਂ, ਮਤਲਬ ਉਸ ਪੋਸਟ 'ਤੇ ਨਹੀਂ ਆਉਣ ਦਿੱਤਾ ਗਿਆ।
ਜੀ ਹੂੰ ਜੀ ਜੀ
ਸੋ ਠੀਕ ਹੈ ਫਿਰ,
ਨਹੀਂ, ਇਹ 'ਚ ਇਹ 'ਚ ਫਿਰ ਇਹ ਇਹ ਕੀ ਕਹਿ ਸਕਦੇ, ਕਮਿਊਨੀਕੇਸ਼ਨ ਗੈਪ ਹੁੰਦਾ ਲੀਡਰਸ ਦੇ ਵਿੱਚ।
ਤੁਸੀਂ ਵੀ ਸਮਝਦੇ ਹੋ,
ਮੰਨ ਲਓ ਤੁਹਾਨੂੰ ਇੱਕ ਲੀਡਰ ਕਹਿ ਰਿਹਾ ਵੀ ਹਾਂ ਮੈਂ ਸਿੰਮੀ ਪਾਸ਼ਾਨ ਜੀ ਨੂੰ ਅੱਗੇ ਲੈ ਕੇ ਜਾਣਾ, ਤਾਂ ਦੂਜਾ ਕਹਿੰਦਾ ਨਹੀਂ ਯਾਰ ਇਹਨੂੰ ਆਉਣ ਨਹੀਂ ਦੇਣਾ ਆਪਾਂ ਅੱਗੇ।
ਬਸ ਇਸ ਤਰ੍ਹਾਂ ਹੀ ਗਰੁੱਪਿਜ਼ਮ ਹੀ ਹੈ, ਗਰੁੱਪਿਜ਼ਮ।
ਗਰੁੱਪਿਜ਼ਮ ਹੈਗਾ। ਜੀ ਮੈਮ, ਤੁਸੀਂ ਰਾਜਨੀਤੀ ਦੀ ਗੱਲ ਕੀਤੀ ਹੈਗੀ ਆ ਵੀ ਉਹ ਸਮਾਂ ਸੀ ਜਦੋਂ ਮਹਿਲਾਵਾਂ ਬਹੁਤ ਘੱਟ ਰਾਜਨੀਤੀ ਵਿੱਚ ਆਉਂਦੀਆਂ ਸਨ। ਕਿੰਨੀ ਕੁ ਤੁਹਾਨੂੰ ਪ੍ਰੋਬਲਮਸ ਦਾ ਸਾਹਮਣਾ ਕਰਨਾ ਪਿਆ? ਕਿਉਂਕਿ ਇੱਕ ਮਹਿਲਾ ਨੂੰ ਰਾਜਨੀਤੀ ਦੇ ਵਿੱਚ ਆਉਣਾ, ਕਿਉਂਕਿ ਰਾਜਨੀਤੀ ਨੂੰ ਅਕਸਰ ਲੋਕ ਕਹਿੰਦੇ ਵੀ ਰਾਜਨੀਤੀ ਗੰਦੀ ਹੈ, ਰਾਈਟ? ਤੇ ਮਹਿਲਾ ਵੱਲੋਂ ਉਸ ਰਾਜਨੀਤੀ ਵਿੱਚ ਕੁੱਦਣਾ ਕਿੰਨਾ ਕੁ ਔਖਾ ਸੀਗਾ ਉਸ ਸਮੇਂ, ਆਪਣੇ ਆਪ ਨੂੰ ਲੀਡਰਸ਼ਿਪ ਦੇ ਨਾਲ ਲੈ ਕੇ ਜਾਣਾ, ਆਪਣੇ ਕੰਮਕਾਰ ਦੇਖਣੇ, ਆਪਣੇ ਆਪ ਨੂੰ ਲੋਕਾਂ ਦੀ ਸਮੱਸਿਆ ਵੀ ਅੱਗੇ ਲੈ ਕੇ ਜਾਣੀ ਆ?
ਦੇਖੋ, ਜ਼ਰੂਰ ਕਿਹਾ ਜਾਂਦਾ ਕਿ ਰਾਜਨੀਤੀ ਅੱਛੀ ਨਹੀਂ ਹੈਗੀ, ਲੇਕਿਨ ਮੇਰਾ ਜਿਹੜਾ ਸਫ਼ਰ ਹੈਗਾ, ਮੈਨੂੰ ਉਹਦੇ 'ਚ ਕਦੀ ਇਸ ਤਰ੍ਹਾਂ ਮਹਿਸੂਸ ਨਹੀਂ ਹੋਇਆ ਜਾਂ ਮੇਰੇ ਨਾਲ ਕਦੇ ਕਿਸੇ ਨੇ ਕੋਈ ਇਲ ਬਿਹੇਵ ਨਹੀਂ ਕੀਤਾ।
ਹੂੰ ਹੂੰ ਹੂੰ
ਮੈਨੂੰ ਲੱਗਦਾ ਕਿ ਕੁਝ ਸ਼ਾਇਦ ਤੁਹਾਡਾ ਆਪਣਾ ਐਟੀਟਿਊਡ, ਆਪਣੀ ਗੱਲਬਾਤ ਕਰਨ ਦਾ ਤਰੀਕਾ ਜਾਂ ਆਪਣਾ ਤੁਹਾਡਾ ਜਿਹੜਾ ਆਚਾਰ ਵਿਵਹਾਰ ਹੈ, ਉਹ ਜੇ ਅਗਰ ਠੀਕ ਹੈ ਤਾਂ ਸਾਹਮਣੇ ਵਾਲਾ ਵੀ ਠੀਕ ਹੀ ਰਹਿੰਦਾ ਤੁਹਾਡੇ ਨਾਲ।
ਹੂੰ ਆਪਣੇ ਤੇ ਡਿਪੈਂਡ ਹੈ ਵੀ ਤੁਸੀਂ ਕਿਹੜੀ ਰਾਜਨੀਤੀ ਦਾ ਹਿੱਸਾ ਬਣਨਾ, ਅੱਛੀ ਰਾਜਨੀਤੀ ਦਾ ਹਿੱਸਾ ਬਣਨਾ ਜਾਂ ਗੰਦੀ ਰਾਜਨੀਤੀ।
ਅੱਛੀ ਦਾ ਜੇ ਤੁਸੀਂ ਗਲਤ ਪਾਸੇ ਚੱਲਦੇ ਹੋ ਤਾਂ ਤੁਹਾਨੂੰ ਉਸ ਤਰ੍ਹਾਂ ਦੇ ਲੋਕ ਹੀ ਮਿਲਣਗੇ, ਜੇ ਤੁਸੀਂ ਠੀਕ ਚੱਲਦੇ ਹੋ ਤਾਂ ਠੀਕ ਲੋਕ ਹੀ ਮਿਲਣਗੇ ਤੁਹਾਨੂੰ।
ਜੀ, ਸਮਾਜ ਸੇਵਾ ਵੀ ਨਾਲ ਨਾਲ ਹੋਈ ਹੈ ਰਾਜਨੀਤੀ ਦੇ ਨਾਲ ਨਾਲ।
ਬਿਲਕੁਲ ਜੀ, ਬਿਲਕੁਲ। ਸਮਾਜ ਸੇਵਾ ਦਾ ਤਾਂ ਮੈਨੂੰ ਸ਼ੁਰੂ ਤੋਂ ਹੀ ਬਹੁਤ ਸ਼ੌਕ ਹੈ।
ਹੂੰ
ਜਿਸ ਤਰ੍ਹਾਂ ਕਿ ਤੁਸੀਂ ਤੁਹਾਨੂੰ ਪਤਾ ਹੈ, ਮੇਰੀ ਐਨ ਜੀ ਓ ਏਕਾਸ ਵਿਮਨ ਹੈਲਪਲਾਈਨ ਐਨ ਜੀ ਓ ਵੀ ਚੱਲ ਰਹੀ ਹੈ ਔਰ ਉਹਦੇ ਵਿੱਚ ਅਸੀਂ ਖਾਸ ਤੌਰ 'ਤੇ ਮਹਿਲਾਵਾਂ ਦੇ ਵਾਸਤੇ ਕੰਮ ਕਰਦੇ ਹੈਗੇ ਹਾਂ, ਵੂਮਨ ਐਮਪਾਵਰਮੈਂਟ ਦੇ ਉੱਤੇ ਕੰਮ ਕਰਦੇ ਹਾਂ।
ਜੀ।
ਮਹਿਲਾਵਾਂ ਨੂੰ ਆਤਮ ਨਿਰਭਰ ਬਣਾਉਣ ਦੇ ਵਾਸਤੇ ਅਸੀਂ ਉਹਦੇ ਵਿੱਚ ਜੋ ਵੀ ਸਿਲਾਈ ਸੈਂਟਰ ਖੋਲ੍ਹਿਆ ਜਾਂ ਬਿਊਟੀ ਪਾਰਲਰਸ ਦੇ ਜਿਹੜੇ ਉਹਨਾਂ ਨੂੰ ਸਿਖਾਇਆ ਜਾਂਦਾ ਕੰਮ, ਔਰ ਫਿਰ ਉਹਨਾਂ ਨੂੰ ਉਹਦੇ ਵਾਸਤੇ ਜੇ ਅਗਰ ਉਹ ਸਿੱਖ ਜਾਂਦੇ ਤਾਂ ਉਸ ਤੋਂ ਬਾਅਦ ਵੀ ਉਹਨਾਂ ਨੂੰ ਅਸੀਂ ਕੰਮ ਕਰਨ ਵਾਸਤੇ ਵੀ ਉਹਦੀ ਹੈਲਪ ਕਰਦੇ ਹੈਗੇ ਹਾਂ।
ਤੁਸੀਂ ਗੱਲ ਕੀਤੀ ਹੈ ਮਹਿਲਾਵਾਂ ਦੀ, ਜੇ ਅੱਜ ਗੱਲ ਕੀਤੀ ਜਾਵੇ ਦੋ ਤਰੀਕੇ ਦੀਆਂ ਧਾਰਨਾਵਾਂ ਬਣਦੀਆਂ ਨੇ ਵੀ ਮਹਿਲਾ ਮਹਿਲਾਵਾਂ ਨੂੰ ਜ਼ਿਆਦਾ ਅਧਿਕਾਰ ਦਿੱਤੇ ਗਏ ਨੇ ਜਿਸ ਦਾ ਮਿਸਯੂਜ਼ ਹੋ ਰਿਹਾ ਵਾ, ਤੁਸੀਂ ਇਸ ਚੀਜ਼ ਨੂੰ ਨਾਲ ਐਗਰੀ ਕਰਦੇ ਹੋ, ਤੁਸੀਂ ਮੰਨਦੇ ਹੋ?
ਹਾਂ, ਮੈਂ ਐਗਰੀ ਕਰਦੀ ਹਾਂ ਕਿ ਜ਼ਿਆਦਾ ਅਧਿਕਾਰ ਨਹੀਂ ਮੈਂ ਕਹਾਂਗੀ, ਲੇਕਿਨ ਜੋ ਅਧਿਕਾਰ ਦਿੱਤੇ ਗਏ ਹੈ ਮਹਿਲਾਵਾਂ ਨੂੰ, ਕਿਸੇ ਕਿਸੇ ਜਗ੍ਹਾ ਦੇ ਉੱਪਰ ਕਈ ਵਾਰ ਲੋਕ ਉਸਦਾ ਮਿਸਯੂਜ਼ ਵੀ ਹੋ ਰਿਹਾ ਹੈਗਾ, ਜਿਹੜਾ ਕਿ ਨਹੀਂ ਹੋਣਾ ਚਾਹੀਦਾ ਹੈਗਾ।
ਜੀ। ਹੂੰ ਹੋ ਰਿਹਾ। ਹੂੰ ਇਹ ਮੰਨਦੇ ਹੋ ਵੀ ਜਿਹੜੇ ਸਹੀ, ਮੰਨ ਲਓ ਕੋਈ ਬੱਚੀ ਸਹੀ ਹੈ ਜਾਂ ਕੋਈ ਲੇਡੀ ਸਹੀ ਹੈ, ਉਹਨੂੰ ਉਹ ਚੀਜ਼ਾਂ ਫਿਰ ਫੇਸ ਕਰਨੀਆਂ ਪੈਂਦੀਆਂ ਨੇ ਉਹਨਾਂ ਲੋਕਾਂ ਕਰਕੇ?
ਹਾਂ, ਬਿਲਕੁਲ। ਜਦੋਂ ਕਿਸੇ ਵੀ ਜਿਹੜਾ ਹੈ ਅਧਿਕਾਰ ਉਹਦਾ ਜਦੋਂ ਮਿਸਯੂਜ਼ ਹੁੰਦਾ ਵੈ ਤੇ ਦੂਸਰੇ ਦੀ ਪਰਸੈਪਸ਼ਨ ਬਣ ਜਾਂਦੀ ਹੈ ਕਿ ਵੀ ਸ਼ਾਇਦ ਇਹ ਵੀ ਕਿਤੇ ਗਲਤ ਤਾਂ ਨਹੀਂ ਹੈ।
ਹੂੰ ਹੂੰ ਬਿਲਕੁਲ।
ਸੋ ਫਿਰ ਉਹਨੂੰ ਫੇਸ ਤਾਂ ਕਰਨਾ ਹੀ ਪੈਂਦਾ, ਆਪਣੇ ਆਪ ਨੂੰ ਠੀਕ ਪ੍ਰੂਵ ਕਰਨਾ ਹੀ ਪੈਂਦਾ ਹੈਗਾ ਉਹ ਤਾਂ।
ਹੂੰ ਇਸ ਤਰ੍ਹਾਂ ਕੇਸ ਤੁਹਾਡੇ ਕੋਲ ਆਏ ਨੇ ਜੀ?
ਬਿਲਕੁਲ ਆਉਂਦੇ ਆ, ਰੈਗੂਲਰ ਆਉਂਦੇ ਆ।
ਜਸਟਿਸ ਕਰਨਾ ਕਿੰਨਾ ਔਖਾ ਹੋ ਜਾਂਦਾ ਵਾ?
ਦੇਖਣਾ ਹੀ ਪੈਂਦਾ ਹੈਗਾ ਹੈ ਨਾ, ਦੋਨੋਂ ਪਾਰਟੀਜ਼ ਨੂੰ ਜੱਜਮੈਂਟ ਹੀ ਹੈ ਤੁਹਾਡੀ ਕਿ ਵੀ ਕੌਣ ਠੀਕ ਹੈ, ਹੈ ਨਾ, ਬੱਚਿਆਂ ਨਾਲ ਗੱਲ ਕਰਕੇ ਪਤਾ ਲੱਗ ਜਾਂਦਾ।
ਹੂੰ ਕਈ ਵਾਰ ਲੱਗਦਾ ਵੀ, ਕਈ ਵਾਰ ਬਰਡਨ ਹੁੰਦਾ ਦਿਮਾਗ ਦੇ ਉੱਤੇ ਵੀ ਯਾਰ ਆਹ ਫੈਸਲਾ ਆ ਵੀ ਸਹੀ ਹੈ ਜਾਂ ਗਲਤ ਹੈ।
ਬਿਲਕੁਲ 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 ਹੁੰਦਾ ਹੈਗਾ। ਔਰ ਆਪਣੇ ਉੱਤੋਂ ਕਿਸੇ ਕਿਸੇ ਦੇ ਨਾਲ ਕੋਈ ਗਲਤ ਅਸੀਂ ਨਾ ਮਤਲਬ ਫੈਸਲਾ ਹੋ ਜਾਏ, ਗਲਤ ਬੰਦੇ ਦੀ ਹੈਲਪ ਨਾ ਅਸੀਂ ਕਿਤੇ ਕਰ ਦਈਏ, ਇਸ ਚੀਜ਼ ਦਾ ਤਾਂ ਹੁੰਦਾ ਹੀ ਹੈ।
ਹੂੰ AamAadmiParty ਨੇ ਬੜੇ ਚੁਣ ਕੇ ਮੈਂ ਕਹਿ ਸਕਦਾ ਚੇਅਰਮੈਨ ਬਣਾਏ ਨੇ, ਤੁਹਾਨੂੰ ਡਿਪਾਰਟਮੈਂਟ ਹੀ ਉਹ ਦੇਤਾ ਸੋਸ਼ਲ ਵੈਲਫੇਅਰ ਸਮਾਜ ਭਲਾਈ ਦਾ, ਜਿਹ 'ਚ ਤੁਸੀਂ ਪਹਿਲਾਂ ਹੀ ਨਿਪੁੰਨ ਹੈਗੇ ਹੋ, ਪਹਿਲਾਂ ਹੀ ਲੋਕਾਂ ਦੀ ਸੇਵਾ ਕਰਦੇ ਹੋ। ਇਹ ਕਿ ਤੁਸੀਂ ਆਪ ਕਿਹਾ ਸੀ ਵੀ ਮੈਨੂੰ ਇਹ ਅਹੁਦਾ ਦਿੱਤਾ ਜਾਵੇ, ਉਹਨੇ ਆਪ ਚੁਣਿਆ ਜੀ?
ਨਹੀਂ, ਮੈਂ ਕੁਛ ਨਹੀਂ ਕਿਹਾ ਸੀਗਾ। ਮੈਂ ਉਹਨਾਂ ਨੇ ਸ਼ਾਇਦ ਮੇਰੇ ਕੰਮ ਨੂੰ ਦੇਖਦੇ ਹੋਏ ਜਾਂ ਪਿਛਲੀ ਮੇਰੀ ਵਰਕਿੰਗ ਦੇਖਦੇ ਹੋਏ, ਸਮਾਜ ਦੇ ਵਿੱਚ ਜਿਸ ਤਰ੍ਹਾਂ ਮੇਰਾ ਹੈ ਕੰਮ ਉਹਨੂੰ ਦੇਖਦੇ ਹੋਏ ਮੈਨੂੰ ਬੁਲਾਇਆ ਔਰ ਬੁਲਾ ਕੇ ਉਹਨਾਂ ਨੇ ਮੈਨੂੰ ਇਹ ਅਹੁਦਾ ਵੀ ਦਿੱਤਾ।
ਹੂੰ
ਔਰ ਮੈਂ ਸਮਝਦੀ ਹਾਂ ਕਿ ਇਹੀ ਸਹੀ ਲੀਡਰਸ਼ਿਪ ਤਾਂ ਇਹੀ ਹੈ ਕਿ ਜਿਹਦੇ 'ਚ ਅਸੀਂ ਜਾ ਜਾ ਕੇ ਖੜੇ ਹੋਈਏ ਔਰ ਉਹਨਾਂ ਨੂੰ ਰਿਕੁਐਸਟ ਕਰੀਏ, ਆਪਣਾ ਰਿਪਰੈਜ਼ੈਂਟੇਸ਼ਨ ਦਿੰਦੇ ਰਹੀਏ, ਉਹਦੀ ਬਜਾਏ ਕਿ ਕੰਮ ਨੂੰ ਸਾਡਾ ਕੰਮ ਬੋਲੇ ਔਰ ਕੰਮ ਨੂੰ ਦੇਖ ਕੇ ਹੀ ਪਾਰਟੀ ਤੁਹਾਨੂੰ ਆਪ ਇਨਵਾਈਟ ਕਰੇਗੀ, ਤੁਸੀਂ ਆਓ।
ਜੀ। ਹੂੰ। ਪਿਛਲੀਆਂ ਸਰਕਾਰਾਂ ਸੀ ਤਾਂ ਚੰਡੀਗੜ੍ਹ ਬੜੇ ਗੇੜੇ ਕੱਢਣੇ ਪੈਂਦੇ ਸੀ ਕੋਈ ਅਹੁਦਾ ਲੈਣ ਵਾਸਤੇ, ਕਿੰਨੇ ਗੇੜੇ ਇਸ ਵਾਰ ਕੱਢਤੇ ਨੇ?
ਮੈਂ ਮੈਨੂੰ ਬਿਲਕੁਲ ਕੋਈ ਗੇੜਾ ਨਹੀਂ ਕੱਢਣਾ ਪਿਆ। ਸਿਰਫ ਵਨ ਟਾਈਮ ਜਦੋਂ ਮੈਨੂੰ ਬੁਲਾਇਆ ਗਿਆ ਕਿ ਵੀ ਤੁਸੀਂ ਆਓ, ਤੁਹਾਡੇ ਨਾਲ ਗੱਲ ਕਰਨੀ ਹੈਗੀ ਹੈ, ਤੇ ਉਹ ਵੀ ਮੈਨੂੰ ਆਫਿਸ ਦੇ ਨੰਬਰ ਤੋਂ ਫੋਨ ਆਇਆ ਤੇ ਮੈਂ ਗਈ ਹੈਗੀ ਹਾਂ, ਤਾਂ ਉਹ ਇੱਕੋ ਹੀ ਚੱਕਰ ਲੱਗਿਆ ਮੇਰਾ ਹੁਣ ਤੱਕ ਚੰਡੀਗੜ੍ਹ ਦਾ, ਅਦਰਵਾਈਜ਼ ਮੈਂ ਇੱਕ ਵਾਰ ਵੀ ਨਹੀਂ ਚੰਡੀਗੜ੍ਹ ਗਈ।
ਹੂੰ। ਹੂੰ। ਇਹ ਬਾਈ ਇਲੈਕਸ਼ਨ ਦੀ ਕਮਿਟਮੈਂਟ ਸੀ ਤੁਹਾਡੇ ਨਾਲ ਜਾਂ
ਨਹੀਂ, ਕੋਈ ਕਮਿਟਮੈਂਟ ਕੋਈ ਨਹੀਂ ਸੀਗੀ, ਉਹਨਾਂ ਨੇ ਮੇਰੇ ਕੰਮ ਨੂੰ ਹੀ ਦੇਖਿਆ ਹੈਗਾ।
ਕੋਈ ਕਮਿਟਮੈਂਟ ਨਹੀਂ? ਕੰਮ ਦੇਖ ਕੇ ਆਪਣੇ ਆਪ ਹੀ ਉਹਨਾਂ ਨੇ ਤੁਹਾਨੂੰ ਕਾਲ ਕੀਤੀ ਹੈ ਇਸ ਵਾਸਤੇ।
ਬਿਲਕੁਲ ਜੀ, ਬਿਲਕੁਲ।
ਜੀ ਮੈਮ, ਸੋਸ਼ਲ ਵੈੱਲਫੇਅਰ ਡਿਪਾਰਟਮੈਂਟ ਆ, ਇਹਦੇ ਵਿੱਚ ਹੁਣ ਕੀ ਮੰਨਦੇ ਹੋ ਵੀ ਕੀ ਕੀ ਸੁਧਾਰ ਸਮਾਜ ਦੇ ਵਿੱਚ ਹੋਣ ਹੋ ਸਕਦੇ ਨੇ ਤੇ ਤੁਸੀਂ ਆਪਣੇ ਡਿਪਾਰਟਮੈਂਟ ਰਾਹੀਂ ਕੀ ਹੋਰ ਅੱਗੇ ਕਰਨ ਜਾ ਰਹੇ ਹੋ?
ਦੇਖੋ, ਇਹ ਤੁਹਾਨੂੰ ਵੀ ਪਤਾ ਹੈ ਕਿ ਸਮਾਜ ਭਲਾਈ ਦਾ ਇਹੀ ਹੈ, ਹਨਾ।
ਜੀ।
ਸਮਾਜ ਭਲਾਈ ਦੇ ਵਾਸਤੇ ਪਹਿਲੇ ਗਵਰਨਮੈਂਟ ਦੀਆਂ ਬਹੁਤ ਸਕੀਮਾਂ ਹੈਗੀਆਂ ਔਰ ਸਾਡੀ ਕੋਸ਼ਿਸ਼ ਰਹੇਗੀ ਕਿ ਜਿਹੜੀਆਂ ਸਕੀਮ ਗਵਰਨਮੈਂਟ ਦੀਆਂ ਆਉਂਦੀਆਂ ਹੈਗੀਆਂ, ਉਹਨਾਂ ਦਾ ਲਾਭ ਆਮ ਜਨਤਾ ਤੱਕ, ਲੋਕਾਂ ਤੱਕ ਜ਼ਰੂਰ ਪਹੁੰਚੇ।
ਪਤਾ ਕੀ ਹੁੰਦਾ ਮੈਮ, ਬਹੁਤੀ ਵਾਰ ਇਹ ਹੁੰਦਾ ਵਾ ਕਿਸੇ ਵੀ ਡਿਪਾਰਟਮੈਂਟ ਦੇ ਚੇਅਰਮੈਨ ਨੇ, ਜਦੋਂ ਮਿਨਿਸਟਰ ਦਾ ਆਪੋ ਆਪਣਾ ਕੰਮ ਕਰਦੇ ਨੇ, ਐਮ ਐਲ ਏ ਆਪਣਾ ਕਰਦੇ ਨੇ, ਜਦੋਂ ਚੇਅਰਮੈਨ ਲੱਗ ਜਾਂਦੇ ਨੇ ਉਹ ਚੇਅਰਮੈਨੀ ਸਿਰਫ ਗਨਮੈਨਸ ਤੱਕ ਸੀਮਿਤ ਰਹਿ ਜਾਂਦੀ ਆ, ਸਰਕਾਰੀ ਗੱਡੀਆਂ ਪੈਟਰੋਲ ਗੇੜਿਆਂ ਤੱਕ ਸੀਮਿਤ ਰਹਿ ਜਾਂਦੀ ਆ, ਪਰ ਜਿਸ ਕਾਜ਼ ਵਾਸਤੇ ਤੁਹਾਨੂੰ ਪਾਰਟੀ ਜਾਂ ਸਰਕਾਰ ਦਿੰਦੀ ਹੈ ਉਹ ਚੇਅਰਮੈਨੀ, ਉਹ ਪਿੱਛੇ ਰਹਿ ਜਾਂਦੇ ਨੇ, ਲੋਕਾਂ ਤੱਕ ਉਹ ਸਕੀਮਾਂ ਨਹੀਂ ਪਹੁੰਚ ਸਕਦੀਆਂ। ਮੰਨਦੇ ਆ ਵੀ ਇਸ ਵਾਰ ਮੰਨ ਸਕਦੇ ਵੀ ਜੇ ਸਿੰਮੀ ਪਾਸ਼ਾਨ ਨੂੰ ਬਣਾਇਆ ਗਿਆ ਮੈਡਮ ਨੂੰ ਤੇ ਉਹ ਉਹ ਚੀਜ਼ਾਂ ਲੋਕਾਂ ਤੱਕ ਪਹੁੰਚਾਉਣਗੇ ਜਿਨ੍ਹਾਂ ਦੀ ਲੋਕਾਂ ਨੂੰ ਲੋੜ ਹੈਗੀ ਹੈ।
ਬਿਲਕੁਲ ਜੀ, ਚੇਅਰਮੈਨ ਲਗਾਉਣ ਦਾ ਪਰਪਸ ਵੀ ਇਹੀ ਹੈ ਕਿ ਵੀ ਜੋ ਵੀ ਸਮਾਜ ਭਲਾਈ ਦੇ ਕੰਮ ਹੈਗੇ ਆ, ਉਹ ਜਦੋਂ ਕੈਬਨਿਟ 'ਚੋਂ ਪਾਸ ਹੋ ਕੇ ਕੋਈ ਨਿਕਲਦੀ ਹੈ ਸਕੀਮ ਆਉਂਦੀ ਹੈਗੀ ਹੈ, ਤੇ ਉਹ ਇੰਪਲੀਮੈਂਟ ਵੀ ਹੋਏ ਔਰ ਲੋਕਾਂ ਤੱਕ ਪਹੁੰਚੇ।
ਹੂੰ। ਹੂੰ। ਹੂੰ ਬਿਲਕੁਲ।
ਔਰ ਮੇਰੀ ਸਭ ਤੋਂ ਜ਼ਿਆਦਾ ਇਹੀ ਕੋਸ਼ਿਸ਼ ਰਹੇਗੀ ਕਿ ਵੱਧ ਤੋਂ ਵੱਧ ਜੋ ਸਰਕਾਰ ਦੀਆਂ ਸਕੀਮਸ ਹੈ ਆਮ ਪਬਲਿਕ ਦੇ ਵਾਸਤੇ, ਉਹ ਉਹਨਾਂ ਤੱਕ ਜ਼ਰੂਰ ਮੁਹੱਈਆ ਹੋਏ ਉਹਨਾਂ ਨੂੰ ਔਰ ਪਹੁੰਚੇ ਉਹਨਾਂ ਤੱਕ, ਲੋਕਾਂ ਨੂੰ ਨੌਲੇਜ ਹੋਏ, ਉਹਨਾਂ ਨੂੰ ਪਤਾ ਲੱਗੇ ਕਿ ਵੀ ਹਾਂ, ਸਾਡੇ ਵਾਸਤੇ ਸਰਕਾਰ ਇਹ ਕਰ ਰਹੀ ਹੈਗੀ ਆ।
ਹੂੰ। ਕਿਉਂਕਿ ਬਹੁਤ ਹੂੰ ਬਿਲਕੁਲ। ਜੀ, ਅਵੇਅਰਨੈਸ ਜ਼ਰੂਰੀ ਹੈਗੀ।
ਅਵੇਅਰਨੈਸ ਬਹੁਤ ਜ਼ਰੂਰੀ ਹੈ। ਅਸੀਂ ਅਵੇਅਰਨੈਸ ਕੈਂਪਸ ਵੀ ਜ਼ਰੂਰ ਲਗਾਵਾਂਗੇ ਔਰ ਉਹ ਲੋਕਾਂ ਨੂੰ ਅਸੀਂ ਦੱਸਾਂਗੇ ਕਿ ਵੀ ਸਰਕਾਰ ਤੁਹਾਡੇ ਵਾਸਤੇ ਕੰਮ ਕਰ ਰਹੀ।
ਹੂੰ। ਹੂੰ।
ਇਸ ਟਾਈਮ ਦੇ ਉੱਤੇ AamAadmiParty ਦੀ ਸਰਕਾਰ ਜੋ ਹੈ, ਉਹ ਸਮਾਜ ਦੀ ਭਲਾਈ ਦੇ ਮੈਕਸਿਮਮ ਕੰਮ ਕਰ ਰਹੀ ਹੈ, ਮੈਂ ਸਮਝਦੀ ਹਾਂ।
ਹੂੰ।
ਅੱਜ ਤੱਕ ਵਿਰੋਧੀਆਂ ਦਾ ਕੰਮ ਹੈ ਵਿਰੋਧ ਕਰਨਾ, ਉਹਨਾਂ ਨੇ ਬੋਲਣਾ ਗਲਤ ਹੈ ਨਾ, ਸੋ ਲੈਟ them speak, ਕੋਈ ਗੱਲ ਨਹੀਂ ਹੈਗੀ।
ਪਰ ਵਿਰੋਧੀ ਤਾਂ ਕਹਿੰਦੇ ਹੋਈ ਕੁਛ ਨਹੀਂ ਰਿਹਾ। ਹੂੰ। ਹੂੰ।
ਅਸੀਂ ਜੋ ਕੰਮ ਕਰਨਾ ਅਸੀਂ ਆਪਣੇ ਤੌਰ ਤੇ ਕਰੀ ਜਾਣਾ ਹੈਗਾ।
ਜੀ ਜੀ। ਮਹਿਲਾ ਉਹ ਤਾਂ ਮਹਿਲਾ ਉੱਤੇ ਸਭ ਤੋਂ ਵੱਡਾ ਸਵਾਲ ਇਹ ਖੜਾ ਹੁੰਦਾ ਵੀ ਹਜ਼ਾਰ ਰੁਪਏ ਮਹੀਨਾ ਨਹੀਂ ਹਲੇ ਆਇਆ। ਵਿਰੋਧੀ ਤਾਂ ਹੁਣ ਕਹਿੰਦੇ ਵੀ ਵੀ ਚਲੋ ਸਰਕਾਰ ਹੁਣ ਦੇਗੀ ਹਜ਼ਾਰ ਰੁਪਏ, ਹੁਣ ਗੱਲ ਤੁਰਨ ਲੱਗ ਗਈ। ਉਹ ਕਹਿੰਦੇ ਪਿਛਲਾ ਬਕਾਇਆ ਵੀ ਨਾਲ ਚਾਹੀਦਾ, ਜਿਹੜੇ ਛੱਤੀ ਮਹੀਨੇ ਤੋਂ ਵੱਧ ਦਾ ਸਮਾਂ ਹੋ ਗਿਆ, ਉਹ ਸਾਨੂੰ ਪਿਛਲਾ ਬਕਾਇਆ ਵੀ ਹੁਣ ਨਾਲ ਚਾਹੀਦਾ ਕਹਿੰਦੇ।
ਦੇਖੋ, ਇਹਨਾਂ ਨੂੰ, ਵਿਰੋਧੀ ਪਾਰਟੀਆਂ ਨੂੰ ਗੱਲਾਂ ਕਰਨ ਤੋਂ ਸਿਵਾਏ ਕੁਝ ਨਹੀਂ ਆਉਂਦਾ ਹੈਗਾ। ਅੱਜ ਤੱਕ ਕਦੀ ਇਹਨਾਂ ਨੇ ਮਹਿਲਾਵਾਂ ਦੇ ਬਾਰੇ ਸੋਚਿਆ ਸੀਗਾ ਕਿ ਮਹਿਲਾਵਾਂ ਨੂੰ ਆਪਾਂ ਕੋਈ ਦੇਣਾ ਕੁਝ ਜਾਂ ਮਹਿਲਾਵਾਂ ਨੂੰ ਕੋਈ ਚਾਹੀਦਾ ਕੁਝ?
ਹੂੰ
ਕਦੀ ਕੁਝ ਨਹੀਂ ਸੋਚਿਆ ਉਹਨਾਂ ਨੇ, ਹਨਾ?
ਹੂੰ
ਅੱਜ ਜੇ ਅਗਰ AamAadmiParty ਦੀ ਸਰਕਾਰ ਨੇ ਉਹਨਾਂ ਦੇ ਵਾਸਤੇ ਸੋਚਿਆ ਔਰ ਉਹਨਾਂ ਨੂੰ ਉਹ ਕਰ ਰਹੇ ਹੈਗੇ ਆ, ਤੇ ਅੱਜ ਉਹ ਵਿਰੋਧ ਦੇ ਵਿੱਚ ਬੋਲਣਾ ਸ਼ੁਰੂ ਹੋ ਗਏ ਆ, ਹਨਾ?
ਜੀ।
ਹੁਣ ਬਹੁਤ ਜਲਦੀ ਤੁਹਾਡੇ ਸਾਹਮਣੇ ਆਏਗਾ ਕਿ ਸਾਰਾ ਮਹਿਲਾਵਾਂ ਦੇ ਵਾਸਤੇ ਮੈਕਸਿਮਮ ਸਕੀਮਸ ਆ ਰਹੀਆਂ ਔਰ ਮੈਕਸਿਮਮ ਉਹ ਮਹਿਲਾਵਾਂ ਦੀ ਮਦਦ ਕਰ ਰਹੇ ਹੈ, ਔਰ ਖਾਸ ਤੌਰ ਤੇ ਉਹ ਵਾਲਾ ਵਰਗ ਜਿਹੜੇ ਕਿ ਮਹਿਲਾਵਾਂ ਆਤਮ ਨਿਰਭਰ ਨਹੀਂ ਹੈਗੀਆਂ, ਉਹਨਾਂ ਨੂੰ ਆਤਮ ਨਿਰਭਰ ਬਣਾਉਣ ਦੇ ਵਾਸਤੇ ਵੀ ਅਸੀਂ ਬਹੁਤ ਸਾਰੇ ਕੰਮ ਕਰ ਰਹੇ ਹਾਂ।
ਹੂੰ
ਔਰ ਇਹਨਾਂ ਨੂੰ ਜਿਹੜਾ ਹਜ਼ਾਰ ਰੁਪਏ ਮਹੀਨਾ ਸਰਕਾਰ ਵੱਲੋਂ ਜਿਹੜਾ ਮਿਲਣਾ ਹੈਗਾ, ਉਹ ਵੀ ਬਹੁਤ ਜਲਦੀ ਸ਼ੁਰੂ ਹੋ ਰਿਹਾ ਹੈਗਾ।
ਮੈਮ, AamAadmiParty ਦੇ ਹਰ ਅਹੁਦੇਦਾਰ ਇਹੀ ਗੱਲ ਕਰਦਾ ਵੀ ਸਰਕਾਰ ਬਹੁਤ ਵੈਲਫੇਅਰ ਦੀਆਂ ਸਕੀਮਾਂ ਚਲਾ ਰਹੀ ਹੈ, ਪਰ ਡੇ ਵਨ ਤੋਂ ਸਰਕਾਰ ਦੇ ਖਿਲਾਫ ਧਾਰਨਾ ਬਣੀ ਹੋਈ ਹੈ।
ਹਮ
ਡੇ ਵਨ ਤੋਂ ਇਹੀ ਗੱਲ ਚੱਲ ਰਹੀ ਹੈ ਵੀ ਸਰਕਾਰ ਕੰਮ ਨਹੀਂ ਕਰਦੀ, ਕਰਜ਼ਾ ਹੋ ਗਿਆ, ਆਹ ਨਹੀਂ ਕੀਤਾ, ਉਹ ਨਹੀਂ ਕੀਤਾ। ਉਹਦਾ ਰੀਜ਼ਨ ਕੀ ਤੁਸੀਂ ਮੰਨਦੇ ਹੋ? ਕਿਉਂਕਿ ਹਰੇਕ ਸਰਕਾਰ ਦੀ ਐਂਟੀ ਇਨਕੰਬੈਂਸੀ ਹੁੰਦੀ ਹੈ ਲਾਸਟ ਈਅਰ, ਇਹ ਪਹਿਲੀ ਸਰਕਾਰ ਦੀ ਪਹਿਲੇ ਦਿਨ ਤੋਂ ਹੀ ਚੱਕ ਕੇ ਵਿਰੋਧੀ ਇਹੀ ਗੱਲਾਂ ਕਰਦੇ ਆ ਰਹੇ ਆ।
ਦੇਖੋ, ਮੈਂ ਤੁਹਾਨੂੰ ਪਹਿਲੇ ਹੀ ਕਿਹਾ ਕਿ ਵਿਰੋਧੀਆਂ ਦਾ ਕੰਮ ਹੈ ਸਿਰਫ ਵਿਰੋਧ ਕਰਨਾ।
ਹੂੰ
ਆਪ ਤੇ ਉਹ ਪ੍ਰੋਪਰ ਸਰਕਾਰ ਚਲਾ ਨਹੀਂ ਪਾਏ, ਕੁਛ ਨਹੀਂ ਕੀਤਾ, ਸਿਰਫ ਆਪਸ ਲੜਾਈ ਤੋਂ ਸਿਵਾਏ।
ਹੂੰ ਹੂੰ
ਤੁਸੀਂ ਮੈਨੂੰ ਦੱਸੋ, ਇਸ ਤੋਂ ਪਹਿਲਾਂ ਜਿਹੜੀ ਸਰਕਾਰ ਸੀਗੀ, ਸਿਵਾਏ ਲੜਾਈਆਂ ਤੋਂ, ਆਪਸ ਦੇ ਵਿੱਚ ਲੜਨ ਤੋਂ ਸਿਵਾਏ ਉਹਨਾਂ ਦੇ ਕੋਲ ਕਿਹੜਾ ਕੰਮ ਸੀਗਾ?
ਹੂੰ ਜੀ।
ਅੱਜ ਜੇ ਅਗਰ AamAadmiParty ਦੀ ਸਰਕਾਰ ਨੇ ਐਜੂਕੇਸ਼ਨ ਨੂੰ ਅਪਲਿਫਟ ਕੀਤਾ, ਤੇ ਇਹੀ ਇੱਕ ਸਰਕਾਰ ਹੈ ਜਿਹਨੇ ਇੰਨੀ ਜ਼ਿਆਦਾ ਐਜੂਕੇਸ਼ਨ ਨੂੰ ਅਪਲਿਫਟ ਕੀਤਾ।
ਜੀ।
ਇਹੀ ਇੱਕ ਸਰਕਾਰ ਹੈ ਜਿਹਨੇ ਲੋਕਾਂ ਦੀ ਸਿਹਤ ਦੇ ਬਾਰੇ ਸੋਚਿਆ ਔਰ ਮੁਹੱਲਾ ਕਲੀਨਿਕ ਬਣਾਏ ਗਏ ਹੈ ਔਰ ਲੋਕ ਉਸ ਦਾ ਲਾਭ ਲੈ ਰਹੇ ਹੈਗੇ ਆ।
ਹੂੰ
ਹੁਣ ਸਿਹਤ ਦੇ ਵਾਸਤੇ ਉਹਨਾਂ ਨੇ ਬੀਮਾ ਯੋਜਨਾ ਕੱਢੀ ਹੈ, ਦਸ ਲੱਖ ਰੁਪਏ ਤੱਕ ਦੀ ਬੀਮਾ ਯੋਜਨਾ। ਤੁਸੀਂ ਮੈਨੂੰ ਆਪ ਦੱਸੋ, ਅੱਜ ਤੱਕ ਕਿਸੇ ਸਰਕਾਰ ਨੇ ਸੋਚਿਆ ਸੀ ਇਹ ਕਦਮ ਲੈਣੇ?
ਹੂੰ
ਕਦੀ ਵੀ ਨਹੀਂ, ਕਿਸੇ ਨੇ ਵੀ ਨਹੀਂ ਸੋਚਿਆ। ਔਰ ਆਪ ਜੋ ਕੰਮ ਕਦੀ ਉਹਨਾਂ ਨੇ ਕੀਤੇ ਹੀ ਨਹੀਂ, ਕਦੀ ਸਮਾਜ ਦੇ ਬਾਰੇ ਸੋਚਿਆ ਹੀ ਨਹੀਂ, ਸਿਰਫ ਆਪਣੇ ਬਾਰੇ ਸੋਚਿਆ, ਆਪਣੇ ਘਰ ਭਰਿਆ, ਔਰ ਉਹ ਲੋਕ ਅੱਜ ਉੱਠ ਉੱਠ ਕੇ ਫਾਲਤੂ ਦੀਆਂ ਗੱਲਾਂ ਕਰ ਰਹੇ ਹੈਗੇ ਆ।
ਜੀ ਹੂੰ ਹੂੰ
ਤਾਂ ਉਹਨਾਂ ਨੇ ਕਰਨੀ ਆ, ਉਹਨਾਂ ਦਾ ਕੰਮ ਹੈ। ਆਪ ਤੇ ਉਹਨਾਂ ਨੇ ਕੰਮ ਕੋਈ ਕਰਨਾ ਨਹੀਂ ਤੇ ਦੂਜੇ ਨੂੰ ਕਰਨ ਦੇਣਾ ਨਹੀਂ।
ਤੁਸੀਂ ਪਿਛਲੀ ਸਰਕਾਰ ਦੀ ਗੱਲ ਕੀਤੀ ਵੀ ਲੜਦੇ ਰਹੇ ਆਪਸ ਵਿੱਚ, ਤੇ ਤੁਸੀਂ ਕੈਪਟਨ ਸਾਹਿਬ ਦੇ ਵੀ ਕਾਫੀ ਨੇੜੇ ਰਹੇ ਹੋ।
ਹੂੰ
ਐਜ਼ ਚੀਫ ਮਿਨਿਸਟਰ ਕੈਪਟਨ ਸਾਹਿਬ ਨੂੰ ਹਟਾਉਣਾ ਉਹ ਸਮੇਂ ਜਦੋਂ ਇਲੈਕਸ਼ਨ ਥੋੜ੍ਹੇ ਸਮਾਂ ਰਹਿ ਗਿਆ ਸੀ, ਸਹੀ ਸੀਗਾ Congress ਦਾ ਫੈਸਲਾ?
ਬਿਲਕੁਲ, ਸਭ ਤੋਂ ਵੱਡੀ ਗਲਤੀ ਹੋਈ ਸੀ।
ਹੂੰ
ਇਹੀ ਕਾਟੋ ਕਲੇਸ਼, ਇਹੀ ਗਲਤ ਡਿਸੀਜਨਸ ਜਿਹੜੇ ਹੈਗੇ ਆ, ਜਿਹੜੇ ਕਿ ਕੈਪਟਨ ਸਾਹਿਬ ਅੱਛਾ ਕੰਮ ਕਰਨ ਵਾਲੇ ਇੱਕ ਅੱਛੇ ਲੀਡਰ ਸੀਗੇ, ਲੇਕਿਨ ਉਹਨਾਂ ਨੂੰ ਫ੍ਰੀ ਹੈਂਡ ਕੰਮ ਨਹੀਂ ਕਰਨ ਦਿੱਤਾ ਗਿਆ।
ਹੂੰ ਹੂੰ ਹੂੰ
ਇਹ ਤੁਹਾਨੂੰ ਵੀ ਪਤਾ ਹੈ, ਤੁਸੀਂ ਵੀ ਜਾਂਦੇ ਸੀ ਸੀਐਮ ਹਾਊਸ, ਤੁਹਾਨੂੰ ਵੀ ਸਾਰਾ ਪਤਾ ਹੈ ਜੋ ਕੁਝ ਉੱਥੇ ਹੁੰਦਾ ਰਿਹਾ।
ਜੀ ਹੂੰ ਜੀ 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 ਹੂੰ
ਔਰ ਹਰ ਵਕਤ ਕੈਪਟਨ ਸਾਹਿਬ ਦੇ ਵਿਰੋਧ ਦੇ ਵਿੱਚ ਹੀ ਲੋਕ ਇਹ ਖੜੇ ਰਹੇ ਹੈ ਔਰ ਇਹਨਾਂ ਨੇ ਕਦੇ ਵੀ ਉਹਨਾਂ ਨੂੰ ਫ੍ਰੀ ਹੈਂਡ ਕੰਮ ਨਹੀਂ ਕਰਨ ਦਿੱਤਾ।
ਹੂੰ ਮਤਲਬ ਜੇ ਮੌਕਾ ਸਾਂਭਿਆ ਜਾਂਦਾ, ਜੇ ਹਾਲਾਤ ਨਾ ਹੁੰਦੇ Congress ਦੇ, ਇਹ ਕਹਿਣਾ ਚਾਹੁੰਦੇ ਹੋ ਤੁਸੀਂ?
ਉਹਨਾਂ ਨੂੰ ਜੇ ਕੰਮ ਤਾਂ ਕਰਨ ਦਿੰਦੇ ਨਾ ਜੀ, ਉਹਨਾਂ ਨੇ ਕੰਮ ਹੀ ਨਹੀਂ ਕੀਤੇ, ਕੰਮ ਹੀ ਟਰਮ ਹੀ ਟਰਮ ਵੀ ਨਹੀਂ ਕੰਪਲੀਟ ਕਰਨ ਦਿੱਤੀ ਉਹਨਾਂ ਨੂੰ ਤਾਂ, ਉਹਨਾਂ ਤਾਂ ਵਿੱਚ ਹੀ ਹਟਾ ਦਿੱਤਾ ਤੇ ਉਹਦਾ ਫਿਰ ਰਿਜ਼ਲਟ ਵੀ ਇਹਨਾਂ ਨੇ ਭੁਗਤ ਹੀ ਲਿਆ।
ਹਾਂ, ਟਰਮ ਪੂਰੀ ਕਰਨ ਦੇ ਜੀ। ਹੂੰ ਜੀ। ਹੁਣ ਅਖੀਰ ਦੇ ਵਿੱਚ ਮੈਮ ਸਵਾਲ ਸਵਾਲ ਇਹੀ ਹੈ ਵੀ ਵੈਲਫੇਅਰ ਡਿਪਾਰਟਮੈਂਟ ਦਾ ਬੋਰਡ ਦਾ, ਮਾਫ ਕਰਨਾ, ਤੁਹਾਨੂੰ ਚੇਅਰਮੈਨ ਲਗਾਇਆ ਗਿਆ, ਕੀ ਮੰਨਦੇ ਹੋ ਵੀ ਪਹਿਲ ਦੇ ਆਧਾਰ ਤੇ ਕਿਹੜੇ ਕੰਮ ਜਿਹੜੇ ਸਮਾਜ ਦੀ ਸਭ ਤੋਂ ਵੱਡੀ ਕੁਰੀਤੀ ਹੈਗੀ ਆ, ਸਭ ਤੋਂ ਵੱਡੀ ਲੋੜ ਹੈਗੀ ਆ ਸਮਾਜ ਦੀ, ਉਹ ਤੁਸੀਂ ਪੂਰੀ ਕਰਨ ਜਾ ਰਹੇ ਹੋ?
ਬਿਲਕੁਲ, ਦੇਖੋ ਸਮਾਜ ਦੇ ਵਿੱਚ ਜੇ ਅਗਰ ਕਿਤੇ ਕੋਈ ਕੁਰੀਤੀਆਂ ਹੈਗੀਆਂ ਜਾਂ ਕੋਈ ਵੀ ਗੱਲ ਜਿਹੜੀ ਸਾਨੂੰ ਗਲਤ ਦਿਖਾਈ ਦਿੰਦੀ, ਅਸੀਂ ਜ਼ਰੂਰ ਉਹਦੇ 'ਤੇ ਐਕਸ਼ਨ ਲਾਂਗੇ।
ਹੂੰ
ਔਰ ਸਰਕਾਰ ਦੀਆਂ ਜਿਹੜੀਆਂ ਸਕੀਮਾਂ, ਚਾਹੇ ਉਹ ਸ਼ਗਨ ਸਕੀਮ ਹੈ ਜਾਂ ਉਹ ਬੁਢਾਪਾ ਪੈਨਸ਼ਨਸ ਹੈ, ਸੀਨੀਅਰ ਸਿਟੀਜ਼ਨਸ ਦੀਆਂ ਪੈਨਸ਼ਨਸ ਹੈ, ਕੁਛ ਵੀ ਹੈਗਾ, ਵਿਡੋ ਪੈਨਸ਼ਨਸ ਹੈ, ਅਸੀਂ ਜ਼ਰੂਰ ਇਹ ਦੇਖਾਂਗੇ ਕਿ ਜਿਹੜੇ ਲਾਭਪਾਤਰੀ ਹੈਗੇ ਜੈਨੂਅਨ ਹੋਣ ਔਰ ਹਰ ਜੈਨੂਅਨ ਬੰਦਿਆਂ ਤੱਕ ਉਹ ਲਾਭ ਪਹੁੰਚੇ, ਤਾਂ ਕਿ ਉਹ ਵੀ ਆਪਣਾ ਜੀਵਨ ਯਾਪਨ ਜਿਹੜਾ ਅੱਛੀ ਤਰ੍ਹਾਂ ਕਰ ਸਕਣ।
ਹੂੰ ਜੀ Thank you, ਧੰਨਵਾਦ।
Thank you ਜੀ, thank.
ਤਾਂ ਸੁਣਿਆ ਮੈਡਮ ਸਿੰਮੀ ਪਾਸ਼ਾਨ ਜਿਹੜੇ ਸਮਾਜ ਭਲਾਈ ਡਿਪਾਰਟਮੈਂਟ ਬੋਰਡ ਜਿਹੜਾ ਬਣਿਆ ਉਹਦੇ ਚੇਅਰਮੈਨ ਨੇ, ਤਾਂ ਖੁੱਲ੍ਹ ਕੇ ਗੱਲ ਕੀਤੀ ਹੈ ਵੀ ਡਿਪਾਰਟਮੈਂਟ ਦੇ ਵਿੱਚ ਬਹੁਤ ਅਜਿਹੀਆਂ ਸਕੀਮਾਂ ਨੇ ਜਿਸ ਤੋਂ ਲੋਕ ਜਿਸ ਦੇ ਲਾਭ ਤੋਂ ਵਾਂਝੇ ਰਹਿ ਜਾਂਦੇ ਨੇ, ਪਰ ਇਸ ਵਾਰ ਵਾਂਝੇ ਨਹੀਂ ਰਹਿਣਗੇ, ਹਰ ਇੱਕ ਤੱਕ ਉਹ ਸਕੀਮ ਪਹੁੰਚਾਈ ਜਾਏਗੀ। ਸਭ ਤੋਂ ਵੱਡੀ ਗੱਲ ਜਿਹੜੀ ਹੈ ਅਵੇਅਰਨੈਸ, ਜਾਗਰੂਕਤਾ ਕੀਤੀ ਜਾਏਗੀ ਕਿ ਸਮਾਜ ਦੇ ਵਿੱਚ ਇਹ ਇਹ ਭਲਾਈ ਦੇ ਕੰਮ ਨੇ, ਕਿਸ ਕਿੱਤੇ ਦੇ ਲੋਕ ਨੂੰ ਕਿਸ ਜਿਹਨੂੰ ਲੋੜ ਹੈਗੀ ਆ ਉਸ ਵਰਗ ਦੇ ਲੋੜ ਦੇ ਮੁਤਾਬਕ ਉਹਨਾਂ ਨੂੰ ਇਹ ਜਿਹੜੀਆਂ ਸਕੀਮਾਂ ਨੇ ਉਹਦਾ ਲਾਭ ਦਿੱਤਾ ਜਾਏਗਾ। ਨਾਲ ਰਾਜਨੀਤੀ ਗੱਲ ਕਰਦੇ ਹਾਂ, ਉੱਨੀ ਸੌ ਅਠਾਨਵੇਂ ਦੇ ਵਿੱਚ, ਅਠਾਨਵੇਂ ਦੇ ਵਿੱਚ ਰਾਜਨੀਤੀ ਵਿੱਚ ਪੈਰ ਧਰਿਆ ਸੀ ਤੇ ਗੱਲ ਕਰਦੇ ਨੇ ਵੀ ਰਾਜਨੀਤੀ ਗੰਦੀ ਜ਼ਰੂਰ ਹੋ ਸਕਦੀ ਹੈ, ਪਰ ਡਿਪੈਂਡ ਆਪਣੇ ਤੇ ਹੈ। ਜੇ ਤੁਸੀਂ ਚੰਗੀ ਰਾਜਨੀਤੀ ਦਾ ਹਿੱਸਾ ਬਣੋਗੇ ਤਾਂ ਤੁਸੀਂ ਚੰਗੇ ਪਾਸੇ ਜਾਓਗੇ, ਜੇ ਤੁਸੀਂ ਘਟੀਆ ਰਾਜਨੀਤੀ ਦਾ ਹਿੱਸਾ ਬਣੋਗੇ ਤਾਂ ਘਟੀਆ ਰਾਜਨੀਤੀ ਵਿੱਚ ਜਾਓਗੇ। ਤਾਂ Congress ਪਾਰਟੀ ਦਾ ਕਲੇਸ਼ ਕਿਤੇ ਨਾ ਕਿਤੇ ਇਸ ਮੁਹਾਜ਼ ਤੇ ਲੈ ਗਿਆ ਕਿ ਸਿੰਮੀ ਪਾਸ਼ਾਨ ਚੋਪੜਾ ਹੋਰਾਂ ਨੂੰ ਪਾਰਟੀ ਬਦਲਣੀ ਪਈ ਤੇ AamAadmiParty ਦਾ ਪੱਲਾ ਫੜਨਾ ਪਿਆ। ਮਹਿੰਦਰਪਾਲ ਸਿੰਘ ਧੁੰਨਾ ਕੈਮਰਾਮੈਨ ਹੈਰੀ ਦੇ ਨਾਲ ਦੇਖਦੇ ਹੋ Ramza'n News. ਸਤਿ ਸ਼੍ਰੀ ਅਕਾਲ।